ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੱਜ ਅੰਮ੍ਰਿਤਸਰ ਦੇ ਗੁਰੂ ਨਾਨਕਪੁਰਾ ਗਲੀ ਨੰਬਰ 2 ਦੀਆਂ, ਜਿੱਥੇ ਕਿ ਘਰ ਨੂੰ ਅੱਗ ਲੱਗ ਜਾਂਦੀ ਆ ਅਤੇ ਘਰ ਦਾ ਸਾਰਾ ਸਮਾਨ ਜਿਹੜਾ ਸੜ ਕੇ ਸੁਆਹ ਹੋ ਗਿਆ ਵਾ। ਤੁਸੀਂ ਦੇਖ ਸਕਦੇ ਹੋ ਇਹ ਜਿਹੜਾ ਸਾਰਾ ਸਮਾਨ ਆ, ਸਾਰਾ ਘਰ ਦਾ ਜਿਹੜਾ ਸੜ ਕੇ ਸੁਆਹ ਹੋ ਚੁੱਕਿਆ। ਘਰ ਦਾ ਏਸੀ ਤੱਕ, ਇਨਵੇਟਰ ਤੱਕ ਤੇ ਕੱਪੜੇ ਤੱਕ ਜਿਹੜੇ ਨੇ ਸਾਰੇ ਜਿਹੜੇ ਤੁਸੀਂ ਹਾਲਾਤ ਦੇਖ ਲਓ ਕੀ ਹਾਲਾਤ ਨੇ।
ਮੈਨੂੰ ਆ ਗੁਆਂਢੀ ਸਾਡੇ ਪੱਪੂ ਭਾਈ ਦਾ ਫੋਨ ਆਇਆ ਕਿ ਤੁਹਾਡੇ ਘਰ ਧੂੰਆਂ ਨਿਕਲਦਾ ਪਿਆ, ਤੇ ਮੈਂ ਘਬਰਾ ਗਿਆ ਸੁਣ ਕੇ। ਫਟਾਫਟ ਹੀ ਮੈਂ ਉੱਧਰੋਂ ਆਉਂਦਾ ਪਿਆ ਸੀ ਤੇ ਮੈਂ ਫਿਰ ਮੇਰੀ ਚਾਬੀ ਤੇ ਪੁੱਲੀ ਘਰ ਹੈਗੀ ਸੀ ਘਰ ਦੀ। ਉਸ ਤੋਂ ਬਾਅਦ ਬੱਬੀ ਭਾਈ ਦਾ ਫੋਨ ਆ ਗਿਆ, ਇਹਨਾਂ ਦਾ ਫੋਨ ਆ ਗਿਆ, ਕਹਿੰਦੇ ਆ ਕੇ ਜਲਦੀ ਆਓ, ਤੁਹਾਡਾ ਘਰ ਲੱਗਣ ਦੀ ਆ। ਤੇ ਅਸੀਂ ਭੱਜੇ ਹੀ ਆਏ। ਮੈਂ ਆਪਣੇ ਬੇਟੇ ਨੂੰ ਦੁਕਾਨ ਤੋਂ ਫੜਿਆ, ਨਾਲ ਚਾਬੀ ਫੜੀ ਘਰ ਦੀ ਤੇ ਇੱਥੇ ਪਹੁੰਚਿਆ ਤੇ ਦੇਖਿਆ ਤੇ ਅੱਗ ਹੀ ਅੱਗ ਲੱਗੀ ਪਈ ਸੀ। ਅਸੀਂ ਜਦੋਂ ਬੂਹਾ ਖੋਲ੍ਹਿਆ ਤੇ ਅੱਗ ਪੂਰੀ ਅੱਗੇ ਤੱਕ ਆਈ ਹੋਈ ਸੀ। ਤਾਂ ਤੁਸੀਂ ਦੇਖ ਨਹੀਂ ਸਕਦੇ, ਭਾਂਬੜ ਪੂਰੇ ਮਚਣ ਦੇ, ਅੱਗੇ ਅੰਦਰ ਵੀ ਨਹੀਂ ਜਾ ਸਕਦੇ, ਇੰਨਾ ਕਿ ਮਤਲਬ ਸੇਕਾ ਹੈਗਾ ਸੀ। ਤੇ ਇਲਾਕੇ ਦੇ ਵਿੱਚ ਸ਼ੋਰਟ ਸਰਕਟ ਇਸ ਕਰਕੇ ਹੁੰਦੇ ਆ ਕਿਉਂਕਿ ਸਾਡੀ ਬੱਤੀ ਘਟਦੀ ਵੱਧਦੀ ਰਹਿੰਦੀ ਇਲਾਕੇ ਵਿੱਚ, ਟਰਾਂਸਫਾਰਮਰ ਪੂਰੇ ਹੈਗੇ ਨਹੀਂ ਆ। ਬਿਜਲੀ ਵਾਲਿਆਂ ਨੂੰ ਵੀ ਕਦੀ ਲਾਈਟ ਖਰਾਬ ਹੋਏ ਤਾਂ ਫੋਨ ਕਰੀਏ ਜੇਈ ਜੂਈ ਨੂੰ ਜਾਂ ਐਸਡੀਓ ਨੂੰ, ਛੇਤੀ ਸੁਣਦੇ ਨਹੀਂ ਆ। ਮੈਂ ਸਭ ਤੋਂ ਪਹਿਲਾਂ ਤਾਂ ਪਹਿਲਾਂ ਜਾਨ ਦੇ ਖੇਲ ਕੇ ਸਿਲੰਡਰ ਕੱਢੇ ਕਿਉਂਕਿ ਅੱਗ ਬੜੀ ਤੇਜ਼ ਸੀ, ਸਿਲੰਡਰ ਗਰਮ ਹੋਏ ਸੀ। ਅਸੀਂ ਗਿੱਲਾ ਕੱਪੜਾ ਕਰਕੇ, ਪੋਚਾ ਕਰਕੇ ਉਹ ਸਿਲੰਡਰ ਨੂੰ ਕੱਢ ਕੇ ਲਿਆਂਦਾ। ਇਨਵੇਟਰ ਵੀ ਜਲ ਚੁੱਕਿਆ ਸੀ, ਅੰਦਰ ਸਾਰਾ ਏਸੀ ਵੀ ਜਲ ਚੁੱਕਿਆ ਸੀ, LCD ਵੀ ਜਲ ਚੁੱਕਿਆ ਸੀ, ਮੰਦਰ ਪੂਰਾ ਜਲ ਚੁੱਕਿਆ ਸੀ। ਪਰਦੇ ਸਾਡੇ ਸਾਰੇ ਜਿੰਨੇ ਵੀ ਲੱਗੇ ਸੀ ਦੀਵਾਰਾਂ ਦੇ ਨਾਲ, ਉਹ ਵੀ ਸੜ ਚੁੱਕੇ ਸੀ। ਜਿਹੜਾ ਅਲਮਾਰੀਆਂ 'ਚ ਕੱਪੜੇ ਸੀ, ਉਹ ਵੀ ਸਾਰੇ ਸੜ ਚੁੱਕੇ ਸੀ। ਜਿਹੜੇ ਸਰਕਾਰੀ ਸਾਡੇ ਕਾਗਜ਼ ਪੱਤਰ ਸੀ ਜ਼ਰੂਰੀ ਬੱਚਿਆਂ ਦੇ ਸਭ ਸੜ ਕੇ ਸਵਾਹ ਹੋ ਚੁੱਕੇ ਸੀ। ਉਹ ਆਪਾਂ ਬੜੀ ਮੁਸ਼ਕਲ ਨਾਲ ਪਾਣੀ ਪੂਣੀ ਦੇ ਪੈਪਾਂ ਭਾਈ ਨੇ ਘਰੋਂ ਲਵਾਈਆਂ, ਪਾਣੀ ਦੀਆਂ ਬਾਲਟੀਆਂ ਮਾਰੀਆਂ। ਫਾਇਰ ਬ੍ਰਿਗੇਡ ਨੂੰ ਵੀ ਅਸੀਂ ਫੋਨ ਕੀਤਾ ਸੀ, ਫਾਇਰ ਬ੍ਰਿਗੇਡ ਥੋੜ੍ਹੀ ਲੇਟ ਪਹੁੰਚੀ। ਉਨੀ ਦੇਰ ਨੂੰ ਅਸੀਂ ਆ ਪਾਣੀ ਅੱਗ ਆਪ ਹੀ ਬੁਝਾਉਂਦੇ ਪਏ ਸੀ, ਆਪ ਹੀ ਸਾਰੀ ਗਲੀ ਮੁਹੱਲੇ ਨੇ ਮਿਹਨਤ ਕੀਤੀ ਆ।
ਪਲਾਸ ਨਾਲ ਤਾਰਾਂ ਕੱਟੀਆਂ ਵਾ, ਇਹ ਜੋੜ ਕੱਟ ਕੇ ਫਿਰ ਅੰਦਰ ਨੂੰ ਵਾੜਿਆ। ਫਿਰ ਅਸੀਂ ਬੂਹਾ ਖੋਲ੍ਹਿਆ ਤੇ ਫਿਰ ਅਸੀਂ ਅੰਦਰ ਗਏ, ਅੰਦਰ ਤੇ ਲਾਟਾਂ ਮੱਚਣ ਦੀਆਂ।
ਕਿੰਨਾ ਕੁ ਮਨ 'ਚ ਦੁੱਖ ਲੱਗਦਾ, ਕਿੰਨਾ ਕੁ ਮਨ ਨੂੰ ਰੋਣਾ ਆ ਤੇ ਕਿਤੇ ਰੱਬ ਨਾਲ ਨਾਰਾਜ਼ਗੀ ਹੁੰਦੀ ਇਹ ਚੀਜ਼ ਲੈ ਕੇ ਵੀ ਗਰੀਬ ਬੰਦਾ ਤੇ ਮਸਾਂ ਹੀ ਪਹਿਲਾਂ ਘਰ ਬਣਾਉਂਦਾ ਵਾ ਤੇ ਜਦੋਂ ਇਸ ਤਰ੍ਹਾਂ ਦੇ ਹਾਲਾਤ ਹੋ ਜਾਂਦੇ ਨੇ ਕਿ ਲੱਗਦਾ ਨਹੀਂ ਫਿਰ ਤੇ ਬੰਦੇ ਦਾ ਲੱਕ ਹੀ ਟੁੱਟ ਜਾਂਦਾ ਵਾ।
ਉਸ ਟਾਈਮ ਤੇ ਜੇ ਬੰਦਾ ਕੋਈ ਮੌਕੇ ਤੇ ਕੋਈ ਵੀਡੀਓ ਬਣਾ ਲਓ, ਕੋਈ ਤਮਾਸ਼ਾ ਥੋੜ੍ਹੀ ਹੋਣ ਡਿਆ ਸੀ। ਅਸੀਂ ਤੇ ਬਚਾਅ ਕਰਨ ਦੀ ਕੋਸ਼ਿਸ਼ ਕੀਤੀ ਵੀ ਉਹਦਾ ਜਿੰਨਾ ਹੋ ਸਕੇ ਵਿਚਾਰੇ ਦਾ।
ਸਾਡਾ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ। ਸਾਡਾ ਘਰ ਦਾ ਏਸੀ 1.5 ਟਨ ਦਾ, ਉਹ ਵੀ ਸੜ ਗਿਆ। LCD Sony company ਦੇ, ਉਹ ਵੀ ਸੜ ਕੇ ਜਵਾਹ ਹੋ ਗਈ। ਪ੍ਰੈਸਾਂ ਸੀ, ਹੀਟਰ ਸੀ, ਸਰਦੀਆਂ ਵਾਲੇ ਜਿਹੜੇ ਹੀਟਰ ਵਗੈਰਾ ਸੀ, ਇਲੈਕਟ੍ਰੋਨਿਕ ਸਮਾਨ ਸੀ, ਪੱਖੇ ਸੀ, ਸਭ ਕੁਝ ਸਵਾਹ ਹੋ ਗਿਆ। ਮਤਲਬ ਤੁਸੀਂ ਚਾਰ ਲਾ ਲਓ ਕੋਈ 4-5 ਲੱਖ ਰੁਪਏ ਦਾ ਸਮਾਨ ਸਾਡਾ ਸਾਰਾ ਸੜ ਕੇ ਸਵਾਹ ਹੋ ਗਿਆ।
ਸ਼ੋਰਟ ਸਰਕਟ ਦਾ ਕਾਰਨ ਕੀ ਹੈ ਥੋੜ੍ਹਾ ਪਤਾ ਲੱਗਾ? ਤੁਸੀਂ ਬੜੇ ਬਰੀਕੀ ਦੇ ਨਾਲ ਜਾਂਚ ਕੀਤੀ ਆ, ਅਸੀਂ ਦੇਖਿਆ ਪੁਲਿਸ ਵੀ ਆਈ ਸੀ, ਪਟਵਾਰੀ ਸਾਹਿਬ ਵੀ ਆਏ ਸੀ, ਕੋਈ ਪਤਾ ਲੱਗਾ ਵੀ ਸ਼ੋਰਟ ਸਰਕਟ ਹੋਇਆ ਕਿੱਦਾਂ ਇਹਦਾ?
ਸਰਕਾਰਾਂ ਧਿਆਨ ਨਹੀਂ ਦਿੰਦੀਆਂ ਇਲਾਕਿਆਂ ਵੱਲ, ਬੱਤੀਆਂ ਕਦੀ ਆਉਂਦੀ, ਕਦੀ ਵੋਲਟਸ ਵੱਧਦਾ ਘਟਦਾ, ਕਿਉਂਕਿ ਸਾਡੇ ਘਰ ਹੁਣ ਸਮਾਨ ਵੀ ਸਾਰਾ ਲੱਗਾ, ਫਰਿੱਜ ਵੀ ਆ, ਵਾਸ਼ਿੰਗ ਮਸ਼ੀਨ ਵੀ ਆ, ਏਸੀ ਵੀ ਆ। ਜਦੋਂ ਵੋਲਟਸ ਘਟਦੇ ਵੱਧਦੇ ਉਹ ਸ਼ੋਰਟ ਸਰਕਟ ਦਾ ਹੀ ਕੰਮ ਹੁੰਦਾ ਆ।
ਦੇਖੋ, ਕੋਈ ਜਾਨੀ ਮਾਲੀ ਨੁਕਸਾਨ ਤੇ ਨਹੀਂ ਹੋਇਆ, ਇਕੱਲਾ ਘਰ ਦਾ ਹੀ ਸਮਾਨ ਹੋਇਆ, ਕਿਸੇ ਦਾ ਜਾਨ ਤੇ ਖਤਰਾ ਨਹੀਂ ਸੀ ਕਿਸੇ ਦਾ, ਹੋਰ ਤੇ ਕੋਈ ਨੁਕਸਾਨ ਤੇ ਨਹੀਂ ਹੋਇਆ?
ਜਾਨੀ ਨੁਕਸਾਨ ਤੇ ਕੋਈ ਨਹੀਂ, ਮਾਲੀ ਬਹੁਤ ਜ਼ਿਆਦਾ ਹੋਇਆ ਉਹਦਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ punjabi lok channel. ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੱਜ ਅੰਮ੍ਰਿਤਸਰ ਦੇ ਗੁਰੂ ਨਾਨਕਪੁਰਾ ਗਲੀ ਨੰਬਰ 2 ਦੀਆਂ, ਜਿੱਥੇ ਕਿ ਘਰ ਨੂੰ ਅੱਗ ਲੱਗ ਜਾਂਦੀ ਆ ਅਤੇ ਘਰ ਦਾ ਸਾਰਾ ਸਮਾਨ ਜਿਹੜਾ ਸੜ ਕੇ ਸੁਆਹ ਹੋ ਗਿਆ ਵਾ। ਸਭ ਤੋਂ ਪਹਿਲਾਂ ਤੁਹਾਨੂੰ ਤਸਵੀਰਾਂ ਵਿਖਾਵਾਂਗੇ। ਤੁਸੀਂ ਦੇਖ ਸਕਦੇ ਹੋ ਇਹ ਜਿਹੜਾ ਸਾਰਾ ਸਮਾਨ ਆ, ਸਾਰਾ ਘਰ ਦਾ ਜਿਹੜਾ ਸੜ ਕੇ ਸੁਆਹ ਹੋ ਚੁੱਕਿਆ। ਘਰ ਦਾ ਏਸੀ ਤੱਕ, ਇਨਵੇਟਰ ਤੱਕ ਤੇ ਕੱਪੜੇ ਤੱਕ ਜਿਹੜੇ ਨੇ ਸਾਰੇ ਜਿਹੜੇ ਤੁਸੀਂ ਹਾਲਾਤ ਦੇਖ ਲਓ ਕੀ ਹਾਲਾਤ ਨੇ। ਤੁਸੀਂ ਦੇਖ ਸਕਦੇ ਹੋ ਕੱਪੜਿਆਂ ਦੇ ਜਿਹੜੇ ਹਾਲਾਤ ਨੇ ਅਤੇ ਚੂੜਾ ਮੈਂ ਕਹਿ ਸਕਦਾ ਜਿਹੜਾ ਵੀ ਵਿਆਹ ਸ਼ਾਦੀ ਨਿਸ਼ਾਨੀ ਹੁੰਦੀ ਆ, ਉਹ ਵੀ ਜਿਹੜਾ ਸੜ ਕੇ ਸੁਆਹ ਹੋ ਗਿਆ। ਸੂਟਕੇਸ ਸੀ ਤੇ ਹੋਰ ਵੀ ਜਿਹੜਾ ਇਲੈਕਟ੍ਰੋਨਿਕ ਸਮਾਨ ਸੀ, ਤੁਸੀਂ ਦੇਖ ਸਕਦੇ ਹੋ। ਏਸੀ ਤੁਸੀਂ ਦੇਖ ਸਕਦੇ ਹੋ ਕੀ ਹਾਲਾਤ ਨੇ ਏਸੀ ਦੇ। ਏਸੀ ਤੱਕ ਜਿਹੜਾ ਵਾ ਸਾਰਾ ਸੜ ਕੇ ਸੁਆਹ ਹੋ ਗਿਆ ਵਾ। ਅੰਮ੍ਰਿਤਸਰ ਦੇ ਗਲੀ ਨੰਬਰ 2 ਦੀਆਂ ਗੁਰੂ ਨਾਨਕਪੁਰੇ ਦੇ ਹਾਲਾਤ ਨੇ। ਤਸਵੀਰਾਂ ਤੁਹਾਨੂੰ ਸਾਂਝੀ ਕਰ ਰਹੇ ਹਾਂ ਅੰਮ੍ਰਿਤਸਰ ਦੀਆਂ ਤੇ ਪਰਿਵਾਰਕ ਮੈਂਬਰਾਂ ਨਾਲ ਵੀ ਗੱਲਬਾਤ ਕਰਾਂਗੇ ਵੀ ਅੱਗ ਲੱਗਣ ਦਾ ਕਾਰਨ ਕੀ ਸੀ, ਕਿਉਂ ਇਸ ਤਰ੍ਹਾਂ ਅੱਗ ਲੱਗੀ ਆ, ਥੋੜ੍ਹਾ ਦਰਸ਼ਕਾਂ ਨੂੰ ਵੀ ਸਾਂਝਾ ਕਰਾਂਗੇ ਤੇ ਕਿੰਨੇ ਵਜੇ ਦਾ ਸਮਾਂ ਸੀ। ਤੁਸੀਂ ਤਸਵੀਰਾਂ ਵੇਖ ਰਹੇ ਹੋ ਅੰਮ੍ਰਿਤਸਰ ਦੇ ਗੁਰੂ ਨਾਨਕਪੁਰੇ ਦੀਆਂ ਤੇ ਅਜੇ ਜੀ ਸਾਡੇ ਨਾਲ ਨੇ ਜਿਹੜੇ ਕਿ ਪਰਿਵਾਰਕ ਮੈਂਬਰ ਨੇ, ਘਰ ਦੇ ਮੁਖੀਆ ਨੇ। ਅਜੇ ਜੀ, ਅੱਗ ਲੱਗਣ ਦਾ ਕਾਰਨ ਕੀ ਹੈ, ਦਰਸ਼ਕਾਂ ਨੂੰ ਸਾਂਝਾ ਕਰ ਦਿਓ ਤੇ ਕਿਸ ਤਰ੍ਹਾਂ ਅੱਗ ਲੱਗੀ ਹੈ, ਤੁਹਾਨੂੰ ਕਦੋਂ ਪਤਾ ਲੱਗਾ ਵੀ ਘਰ 'ਚ ਅੱਗ ਲੱਗ ਗਈ ਆ, ਦਰਸ਼ਕਾਂ ਨੂੰ ਸਾਂਝਾ ਕਰਦੇ ਸੀ।
ਸਰ, ਅਸੀਂ ਰੋਜ਼ ਦੀ ਤਰ੍ਹਾਂ 11, 11:30 ਘਰੋਂ ਨਿਕਲਦੇ ਹਾਂ ਤੇ ਅੱਜ ਵੀ ਅਸੀਂ 11, 11:30 ਘਰੋਂ ਗਏ। ਸਾਡੀ ਬੇਟੀ ਦੀ ਛੁੱਟੀ ਸੀ, ਪੇਰੈਂਟਸ ਮੀਟਿੰਗ ਸਕੂਲ ਦੀ, ਤੇ ਮੈਂ ਆਪਣੀ ਵਾਈਫ ਨੂੰ 11, 11:30 ਘਰੋਂ ਨਿਕਲੇ ਆ ਤੇ ਉਹਨੂੰ ਦੁਕਾਨ 'ਤੇ ਪੁੱਲੀ ਘਰ ਛੱਡ ਕੇ ਸ਼ਿਵਾ ਮਾਰਕੀਟ 'ਤੇ ਬੇਟੇ ਨੂੰ ਵੀ ਲਾਹ ਦਿੱਤਾ। ਤੇ ਉਸ ਤੋਂ ਬਾਅਦ ਬੇਟੀ ਦੇ ਨਾਲ ਸਕੂਲ ਚਲੇ ਗਿਆ ਪੇਰੈਂਟਸ ਮੀਟਿੰਗ 'ਤੇ। ਉਸ ਤੋਂ ਬਾਅਦ ਮੈਨੂੰ ਉੱਥੋਂ ਫੋਨ ਛੱਡਣ ਕੇ ਉਹਨੂੰ ਨਾਨਕੇ ਚੱਲਣ ਚਲੇ ਗਿਆ ਗੁੜੀਆ ਨੂੰ ਪੇਰੈਂਟਸ ਮੀਟਿੰਗ ਤੋਂ ਬਾਅਦ। ਉਸ ਤੋਂ ਬਾਅਦ ਮੈਨੂੰ ਆ ਗੁਆਂਢੀ ਸਾਡੇ ਪੱਪੂ ਭਾਈ ਦਾ ਫੋਨ ਆਇਆ ਕਿ ਤੁਹਾਡੇ ਘਰ ਧੂੰਆਂ ਨਿਕਲਦਾ ਪਿਆ, ਤੇ ਮੈਂ ਘਬਰਾ ਗਿਆ ਸੁਣ ਕੇ। ਫਟਾਫਟ ਹੀ ਮੈਂ ਉੱਧਰੋਂ ਆਉਂਦਾ ਪਿਆ ਸੀ ਤੇ ਮੈਂ ਫਿਰ ਮੇਰੀ ਚਾਬੀ ਤੇ ਪੁੱਲੀ ਘਰ ਹੈਗੀ ਸੀ ਘਰ ਦੀ। ਉਸ ਤੋਂ ਬਾਅਦ ਬੱਬੀ ਭਾਈ ਦਾ ਫੋਨ ਆ ਗਿਆ, ਇਹਨਾਂ ਦਾ ਫੋਨ ਆ ਗਿਆ, ਉਹ ਕਹਿੰਦੇ ਆ ਕੇ ਜਲਦੀ ਆਓ, ਤੁਹਾਡਾ ਘਰ ਲੱਗਣ ਦੀ ਆ। ਤੇ ਅਸੀਂ ਭੱਜੇ ਹੀ ਆਏ। ਮੈਂ ਆਪਣੇ ਬੇਟੇ ਨੂੰ ਦੁਕਾਨ ਤੋਂ ਫੜਿਆ, ਨਾਲ ਚਾਬੀ ਫੜੀ ਘਰ ਦੀ ਤੇ ਇੱਥੇ ਪਹੁੰਚਿਆ ਤੇ ਦੇਖਿਆ ਤੇ ਅੱਗ ਹੀ ਅੱਗ ਲੱਗੀ ਪਈ ਸੀ। ਅਸੀਂ ਜਦੋਂ ਬੂਹਾ ਖੋਲ੍ਹਿਆ ਤੇ ਅੱਗ ਪੂਰੀ ਅੱਗੇ ਤੱਕ ਆਈ ਹੋਈ ਸੀ। ਮਤਲਬ ਇਹਨੂੰ ਤਾਂ ਤੁਸੀਂ ਦੇਖ ਨਹੀਂ ਸਕਦੇ, ਭਾਂਬੜ ਪੂਰੇ ਮਚਣ ਦੇ, ਅੱਗੇ ਅੰਦਰ ਵੀ ਨਹੀਂ ਜਾ ਸਕਦੇ, ਇੰਨਾ ਕਿ ਮਤਲਬ ਸੇਕਾ ਹੈਗਾ ਸੀ। ਤੇ ਸਾਡੇ ਇਲਾਕੇ ਦੇ ਵਿੱਚ ਸ਼ੋਰਟ ਸਰਕਟ ਇਸ ਕਰਕੇ ਹੁੰਦੇ ਆ ਕਿਉਂਕਿ ਸਾਡੇ ਬੱਤੀ ਘਟਦੀ ਵੱਧਦੀ ਰਹਿੰਦੀ ਇਲਾਕੇ ਵਿੱਚ, ਟਰਾਂਸਫਾਰਮਰ ਪੂਰੇ ਹੈਗੇ ਨਹੀਂ ਆ। ਬਿਜਲੀ ਵਾਲਿਆਂ ਨੂੰ ਵੀ ਕਦੀ ਲਾਈਟ ਖਰਾਬ ਹੋਏ ਤਾਂ ਫੋਨ ਕਰੀਏ ਜੇਈ ਜੂਈ ਨੂੰ ਜਾਂ ਐਸਡੀਓ ਨੂੰ, ਛੇਤੀ ਸੁਣਦੇ ਨਹੀਂ ਆ।
ਤੇ ਮੈਨੂੰ ਦੱਸੋ ਅਜੇ, ਜਦੋਂ ਤੁਸੀਂ ਘਰੇ ਆ ਕੇ ਹਾਲਾਤ ਦੇਖੇ, ਦਰਵਾਜ਼ਾ ਖੋਲ੍ਹਿਆ ਤੇ ਕਿਹੜਾ ਕਿਹੜਾ ਸਮਾਨ ਸੀ ਜਿਹੜਾ ਤੁਸੀਂ ਆਪਣੀ ਜਾਨ ਜੋਖਮ 'ਚ ਪਾ ਕੇ, ਮੈਂ ਕਹਿ ਸਕਦਾ ਵਾਂ, ਜਿਹੜਾ ਤੁਸੀਂ ਸਮਾਨ ਕੱਢਿਆ ਅੰਦਰੋਂ ਤੇ ਕਿਹੜਾ ਕਿਹੜਾ ਸਮਾਨ ਜਿਹੜਾ ਸੀ ਉਹ ਜਲ ਕੇ ਰਾਖ ਹੋ ਗਿਆ ਸੀ?
ਹਾਂਜੀ ਸਰ, ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਜਿਹੜੇ ਸਾਡੇ ਗੁਆਂਢੀ ਆ, ਇਹਨਾਂ ਦੀ ਮੈਂ ਬਹੁਤ ਇਹਨਾਂ ਦੀ ਕਰਦਾ ਹਿੰਮਤ, ਜਿਨ੍ਹਾਂ ਨੇ ਫਟਾਫਟ ਆਪਣੇ ਘਰੋਂ ਪੌੜੀਆਂ ਲਿਆਂਦੀਆਂ, ਪਲਾਸ ਨਾਲ ਬੱਤੀਆਂ ਕੱਟੀਆਂ, ਸਾਰਾ ਕੁਝ ਕੀਤਾ, ਮੇਰੇ ਨਾਲ ਹੈਲਪ ਕਰਾਈ। ਮੈਂ ਸਭ ਤੋਂ ਪਹਿਲਾਂ ਤਾਂ ਪਹਿਲਾਂ ਜਾਨ 'ਤੇ ਖੇਲ ਕੇ ਸਿਲੰਡਰ ਕੱਢੇ ਕਿਉਂਕਿ ਅੱਗ ਬੜੀ ਤੇਜ਼ ਸੀ, ਸਿਲੰਡਰ ਗਰਮ ਹੋਏ ਸੀ। ਅਸੀਂ ਗਿੱਲਾ ਕੱਪੜਾ ਕਰਕੇ, ਪੋਚਾ ਕਰਕੇ ਉਹ ਸਿਲੰਡਰ ਨੂੰ ਕੱਢ ਕੇ ਲਿਆਂਦਾ, ਬਾਹਰ ਰੱਖੇ ਦੋਨੇ ਸਿਲੰਡਰ। ਇਨਵੇਟਰ ਵੀ ਜਲ ਚੁੱਕਿਆ ਸੀ, ਅੰਦਰ ਸਾਰਾ ਏਸੀ ਵੀ ਜਲ ਚੁੱਕਿਆ ਸੀ, LCD ਵੀ ਜਲ ਚੁੱਕਿਆ ਸੀ।
ਮੰਦਰ ਪੂਰਾ ਜਲ ਚੁੱਕਿਆ ਸੀ। ਪਰਦੇ ਸਾਡੇ ਸਾਰੇ ਜਿੰਨੇ ਵੀ ਲੱਗੇ ਸੀ ਦੀਵਾਰਾਂ ਦੇ ਨਾਲ, ਉਹ ਵੀ ਸੜ ਚੁੱਕੇ ਸੀ। ਜਿਹੜਾ ਅਲਮਾਰੀਆਂ 'ਚ ਕੱਪੜੇ ਸੀ, ਉਹ ਵੀ ਸਾਰੇ ਸੜ ਚੁੱਕੇ ਸੀ। ਜਿਹੜੇ ਸਰਕਾਰੀ ਸਾਡੇ ਕਾਗਜ਼ ਪੱਤਰ ਸੀ ਜ਼ਰੂਰੀ ਬੱਚਿਆਂ ਦੇ ਬੁੱਚਿਆਂ ਦੇ, ਸਭ ਸੜ ਕੇ ਸਵਾਹ ਹੋ ਚੁੱਕੇ ਸੀ। ਤੇ ਉਹ ਆਪਾਂ ਬੜੀ ਮੁਸ਼ਕਲ ਨਾਲ ਪਾਣੀ ਪੂਣੀ ਦੀਆਂ ਪੈਪਾਂ ਭਾਈ ਨੇ ਘਰੋਂ ਲਵਾਈਆਂ, ਪਾਣੀ ਦੀਆਂ ਬਾਲਟੀਆਂ ਮਾਰੀਆਂ। ਫਾਇਰ ਬ੍ਰਿਗੇਡ ਨੂੰ ਵੀ ਅਸੀਂ ਫੋਨ ਕੀਤਾ ਸੀ, ਫਾਇਰ ਬ੍ਰਿਗੇਡ ਥੋੜ੍ਹੀ ਲੇਟ ਪਹੁੰਚੀ। ਉਨੀ ਦੇਰ ਨੂੰ ਅਸੀਂ ਆ ਪਾਣੀ ਅੱਗ ਆਪ ਹੀ ਬੁਝਾਉਂਦੇ ਪਏ ਸੀ। ਆਪ ਹੀ ਸਾਰੀ ਗਲੀ ਮੁਹੱਲੇ ਨੇ ਮਿਹਨਤ ਕੀਤੀ ਆ, ਕਿਉਂਕਿ ਆਪਣੀ ਆਪਣੀ ਘਰ ਦੀ ਅੱਗ ਲੱਗੀ ਸੀ, ਖੁਦ ਹੀ ਫਟਾਫਟ ਮਿਹਨਤ ਕਰਕੇ ਬੁਝਾ ਰਹੇ ਸੀ ਅੱਗ ਨੂੰ। ਤੇ ਉਸ ਤੋਂ ਬਾਅਦ ਫਾਇਰ ਬ੍ਰਿਗੇਡ ਵਾਲੇ ਵੀ ਆ ਗਏ ਜਦੋਂ ਅੱਗ ਬੁਝਾਈ ਸੀ ਆਪਾਂ, ਤੇ ਉਹ ਆਪਣੇ ਪੈਪਾਂ ਪੂਪਾਂ ਲੈ ਕੇ ਆਏ, ਉਹਨਾਂ ਨੇ ਵੀ ਫਿਰ ਪਾਣੀ ਪੂਣੀ ਮਾਰਿਆ।
ਤੇ ਮੈਨੂੰ ਦੱਸੋ ਜੀ, ਸਮਾਨ ਕਿੰਨਾ ਕੁ ਸੜ ਗਿਆ, ਦਰਸ਼ਕਾਂ ਨੂੰ ਸਾਂਝਾ ਕਰ ਦਿਓ ਤੇ ਕਿੰਨੇ ਲੱਖ ਦਾ ਨੁਕਸਾਨ ਹੋ ਚੁੱਕਿਆ। ਅਸੀਂ ਦੇਖਿਆ ਵੀ ਘਰ ਦੇ ਕੱਪੜੇ ਤੱਕ ਸੀ ਜਿਹੜੇ ਬੱਚਿਆਂ ਦੇ, ਘਰਦਿਆਂ ਦੇ, ਉਹ ਸਾਰੇ ਜਿਹੜੇ ਸੜ ਕੇ ਸੁਆਹ ਹੋ ਗਏ ਨੇ। ਅਸੀਂ ਦੇਖਿਆ ਵੀ ਤੁਹਾਡੇ ਵਿਆਹ ਦੀ ਨਿਸ਼ਾਨੀ ਸੀ ਜਿਹੜਾ ਸੁਹਾਗ ਦਾ ਚੂੜਾ, ਉਹ ਵੀ ਖਤਮ ਹੋ ਚੁੱਕਿਆ ਵਾ। ਹੋਰ ਵੀ ਅਸੀਂ ਦੇਖਿਆ ਵੀ ਜਿਹੜੇ ਬੜੇ ਕੀਮਤੀ ਸਮਾਨ ਸੀ ਜਿਹੜਾ, ਉਹ ਸਭ ਰਾਖ ਹੋ ਗਿਆ ਵਾ। ਕਿੰਨੀ ਕੁ ਮਿਹਨਤ ਦੇ ਨਾਲ, ਕਿੰਨੀ ਕੁ ਦੋਵਾਂ ਜੀਆਂ ਨੇ ਕਮਾਈ ਕਰਕੇ, ਤਿਲ ਤਿਲ ਜਿਹੜੀ ਮਿਹਨਤ ਕਰਕੇ ਤੁਸੀਂ ਜਿਹੜਾ ਘਰ ਦਾ ਸਮਾਨ ਬਣਾਇਆ ਸੀ, ਅੱਜ ਉਹਦੇ ਇਸ ਤਰ੍ਹਾਂ ਦੇ ਹਾਲਾਤ ਦੇਖੇ ਨੇ ਵੀ ਕਿੰਨਾ ਕੁ ਮਨ 'ਚ ਦੁੱਖ ਲੱਗਦਾ, ਕਿੰਨਾ ਕੁ ਮਨ ਨੂੰ ਰੋਣਾ ਆ ਤੇ ਕਿਤੇ ਰੱਬ ਨਾਲ ਨਾਰਾਜ਼ਗੀ ਹੁੰਦੀ ਇਹ ਚੀਜ਼ ਲੈ ਕੇ ਵੀ ਗਰੀਬ ਬੰਦਾ ਤੇ ਮਸਾਂ ਹੀ ਪਹਿਲੋਂ ਘਰ ਬਣਾਉਂਦਾ ਵਾ ਤੇ ਜਦੋਂ ਇਸ ਤਰ੍ਹਾਂ ਦੇ ਹਾਲਾਤ ਹੋ ਜਾਂਦੇ ਨੇ ਕਿ ਲੱਗਦਾ ਨਹੀਂ ਫਿਰ ਤੇ ਬੰਦੇ ਦਾ ਲੱਕ ਹੀ ਟੁੱਟ ਜਾਂਦਾ ਵਾ।
ਸਰ, 2003 ਚ ਮੇਰੇ ਫਾਦਰ ਸਾਹਿਬ ਦੀ ਡੈਥ ਹੋ ਗਈ ਸੀ ਤੇ ਉਹਨਾਂ ਨੂੰ ਡੈਥ ਹੋਈ ਨੂੰ ਵੀ 21 ਸਾਲ ਹੋ ਗਏ ਆ। ਤੇ 2008 ਚ ਅਸੀਂ ਆਹ ਘਰ ਬਣਾਇਆ ਸੀ, ਬੈਂਕ ਤੋਂ ਲੋਨ ਲੈ ਕੇ ਬਣਾਇਆ ਸੀ। ਇਹਦਾ ਸਾਰਾ ਆਪਣਾ ਕਰਜ਼ਾ ਵੀ ਲਾਇਆ ਆਪਣੀ ਮਿਹਨਤ ਦੇ ਨਾਲ, ਮਤਲਬ ਕਿਸੇ ਕੋਲ ਅੱਜ ਤੱਕ ਹੱਡ ਨਹੀਂ ਅੱਡਿਆ, ਆਪਣੀ ਮਿਹਨਤ ਦੇ ਨਾਲ ਕੀਤਾ। ਬਾਅਦ 'ਚ ਮੇਰੇ ਵਾਈਫ ਦੀ ਸ਼ਾਦੀ ਹੋਈ ਸੀ, ਉਹਨੇ ਵੀ ਆਪਣਾ ਫੈਸ਼ਨ ਡਿਜ਼ਾਈਨਿੰਗ ਦਾ ਕੋਰਸ ਕੀਤਾ, ਉਹਨੇ ਵੀ ਬੁਟੀਕ ਕੀਤਾ ਸੀ। ਦੋਨਾਂ ਨੇ ਕੰਮ ਕੁਮ ਕਰਕੇ ਆਪਣਾ ਘਰ ਚਲਾਉਂਦੇ ਸੀ। ਬੱਚੇ ਵੀ ਵਧੀਆ ਸਕੂਲੇ ਪੜ੍ਹਦੇ ਆ। ਹਰ ਇੱਕ ਮਤਲਬ ਸਾਲ ਤੋਂ ਬਾਅਦ ਹਰ ਇੱਕ ਚੀਜ਼ ਦੇਖੀ ਦੀ ਆ, ਦਿਨ ਦਿਨ ਤਿਉਹਾਰ ਵੀ ਦੇਖੀਦੇ, ਬੱਚੇ ਵੀ ਦੇਖੀਦੇ ਆ, ਮਗਰ ਹਰ ਕੋਈ ਚੀਜ਼ ਤੁਹਾਨੂੰ ਪਤਾ ਮਿਹਨਤ ਕਰਕੇ ਬਣਾਈ ਹੁੰਦੀ ਆ। ਅਸੀਂ ਕਦੀ ਕਿਸੇ ਕੋਲ ਮਦਦ ਨਹੀਂ ਮੰਗੀ, ਜੋ ਕੀਤਾ ਅਸੀਂ ਆਪਣੇ ਸਿਰ 'ਤੇ ਕੀਤਾ। ਮਗਰ ਅੱਜ ਚਲੋ ਰੱਬ ਦਾ ਭਾਣਾ ਵਰਤਿਆ, ਅਸੀਂ ਤੇ ਭਗਵਾਨ ਦੇ ਭੋਲੇਨਾਥ ਦੇ ਭਗਤ ਹੀ ਬਣੇ ਆ। ਅਸੀਂ ਹਰ ਕਿਸੇ ਨਾਲ ਖਲੋਂਦੇ ਹਾਂ, ਜੇ ਕਿਸੇ ਨੂੰ ਸੂਈ ਵੀ ਚੁੱਭਦੀ ਤਾਂ ਅਸੀਂ ਉਹਦੇ ਨਾਲ ਜਾ ਕੇ ਖੜ੍ਹੇ ਹੋ ਜਾਈਦਾ। ਅੱਜ ਸਾਡਾ ਚਲੋ ਵਕਤ, ਚਲੋ ਭਗਵਾਨ ਨੇ ਜੋ ਵੀ ਕੀਤਾ ਠੀਕ ਕੀਤਾ, ਅਸੀਂ ਕੀ ਕਹਿ ਸਕਦੇ ਹਾਂ। ਤੇ ਇਸ ਕਰਕੇ ਸਾਡਾ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ। ਸਾਡਾ ਘਰ ਦਾ ਏਸੀ ਸੀ 1.5 ਟਨ ਦਾ, ਉਹ ਵੀ ਸੜ ਗਿਆ। LCD ਸੀ ਸੋਨੀ ਕੰਪਨੀ ਦੀ, ਉਹ ਵੀ ਸੜ ਕੇ ਜਵਾਹ ਹੋ ਗਈ। ਪ੍ਰੈਸਾਂ ਸੀ, ਹੀਟਰ ਸੀ, ਸਰਦੀਆਂ ਵਾਲੇ ਜਿਹੜੇ ਹੀਟਰ ਵਗੈਰਾ ਸੀ, ਇਲੈਕਟ੍ਰੋਨਿਕ ਸਮਾਨ ਸੀ, ਪੱਖੇ ਸੀ, ਸਭ ਕੁਝ ਸਵਾਹ ਹੋ ਗਿਆ। ਮਤਲਬ ਤੁਸੀਂ ਚਾਰ ਲਾ ਲਓ ਕਿ 4-5 ਲੱਖ ਰੁਪਏ ਦਾ ਸਮਾਨ ਸਾਡਾ ਸਾਰਾ ਸੜ ਕੇ ਸਵਾਹ ਹੋ ਗਿਆ।
ਅਸੀਂ ਦੇਖਿਆ ਵੀ ਅਜੇ ਜੀ ਖਾਸ ਕਰਕੇ ਹਮੇਸ਼ਾ ਆਪਣੇ ਤੁਸੀਂ ਪਿਤਾ ਦੀ ਗੱਲ ਕੀਤੀ ਆ, ਅਸੀਂ ਦੇਖਿਆ ਤੁਹਾਡੇ ਅੰਦਰ ਤੁਹਾਡੇ ਪਿਤਾ ਦੀ ਇੱਕ ਫੋਟੋ ਸੀ, ਤੁਹਾਡੀ ਯਾਦਗਾਰੀ ਮੈਂ ਕਹਿ ਸਕਦਾ ਵਾਂ, ਤੁਹਾਡੇ ਪਿਤਾ ਦੀ ਫੋਟੋ ਤੱਕ ਜਿਹੜੀ ਆ ਉਹ ਵੀ ਜਲ ਕੇ ਰਾਖ ਹੋ ਗਈ ਆ। ਜੋ ਇਸ ਤਰ੍ਹਾਂ ਦੇ ਹਾਲਾਤ ਦੇਖੇ ਫਿਰ ਮਨ ਨੂੰ ਕਿੰਨਾ ਕੁ ਰੋਣਾ ਆਇਆ, ਕਿਉਂਕਿ ਬੜੀ ਮਿਹਨਤ ਦੇ ਨਾਲ ਵੀ ਤੁਸੀਂ ਦੱਸਿਆ ਵੀ ਦੋਵੇਂ ਜੀ ਤੁਸੀਂ ਕੰਮ ਕਰਦੇ ਹੋ, ਤੁਹਾਡੀ ਘਰ ਦੇ ਬੁਟੀਕ ਕਰਦੇ ਨੇ, ਤੁਸੀਂ ਹੋਰ ਕੰਮ ਕਰਕੇ ਦੋਵਾਂ ਜੀ ਮਿਹਨਤ ਕਰਕੇ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਕਰ ਰਹੇ ਹੋ, ਤੁਹਾਡੇ ਉੱਤੇ ਪਰਿਵਾਰ ਦੀ ਜ਼ਿੰਮੇਵਾਰੀ ਵੀ ਆ, ਪਰ ਜਦੋਂ ਇਸ ਤਰ੍ਹਾਂ ਦੀ ਬੰਦੇ ਨੂੰ ਮਾਰ ਪੈਂਦੀ ਆ ਕੀ ਲੱਗਦਾ ਵੀ ਬੰਦਾ ਉੱਠ ਸਕੇਗਾ ਫਿਰ?
ਅਸੀਂ ਤੇ ਦੇਖੋ ਸਰ, ਆਪਣੇ ਸਾਰੇ ਰਿਸ਼ਤੇਦਾਰਾਂ ਨੂੰ ਵੀ ਦੇਖੀਦਾ, ਆਪਣਾ ਘਰ ਵੀ ਦੇਖੀਦਾ।
ਹੁਣ ਜਿਹੜੀ ਜ਼ਿੰਮੇਵਾਰੀ ਸਿਰ 'ਤੇ ਪਈ ਸੀ, ਉਹ ਤਾਂ ਚਲੋ ਨਿਭਾਉਂਦੇ ਹੀ ਪਏ ਸੀ। ਬੱਚੇ ਵੀ ਤੁਹਾਨੂੰ ਦੱਸਣ ਕਿ ਸਭ ਕੁਝ ਦੇਖਦੇ ਆ, ਮਗਰ ਜਿਹੜਾ ਅੱਜ ਚਲੋ ਰੱਬ ਦਾ ਕਹਿਰ ਹੋਇਆ, ਉਹਨੂੰ ਕੀ ਕਰ ਸਕਦੇ, ਰੱਬ ਦਾ ਭਾਣਾ ਤਾਂ ਮੰਨਣਾ ਹੀ ਪੈਂਦਾ ਨਾ। ਬਾਕੀ ਜਿਹੜਾ ਸਾਡਾ ਨੁਕਸਾਨ ਹੋਇਆ, ਅਸੀਂ ਇਹੀ ਕਹਿੰਦੇ ਹਾਂ ਪੰਜਾਬ ਸਰਕਾਰ ਨੂੰ, ਸਰਕਾਰਾਂ ਨੂੰ ਕਿ ਜਿਹੜਾ ਵੀ ਸਾਡਾ ਨੁਕਸਾਨ ਹੋਇਆ ਇਹਦੀ ਭਰਪਾਈ ਕਰਾਈ ਜਾਵੇ। ਜਿੰਨਾ ਵੀ ਸਾਡਾ ਨੁਕਸਾਨ, ਅਸੀਂ ਵੱਧ ਕੁਛ ਨਹੀਂ ਮੰਗਦੇ, ਨਾ ਕਦੀ ਕਿਸੇ ਅੱਗੇ ਹੱਥ ਤਰਦੇ ਹਾਂ। ਜੇ ਸਰਕਾਰ ਸਾਡੀ ਮਦਦ ਕਰ ਸਕਦੀ ਹੈ ਠੀਕ ਹੈ, ਨਹੀਂ ਕਰੇਗੀ ਤਾਂ ਜ਼ਿੰਦਗੀ ਦਿੱਤੀ ਹੈ ਰੱਬ ਨੇ, ਹੱਥ ਪੈਰ ਦਿੱਤੇ ਆ, ਕਮਾਵਾਂਗੇ ਤੇ ਕਰ ਲਾਂਗੇ ਸਾਰਾ ਕੁਛ।
ਪਰ ਮੈਨੂੰ ਦੱਸੋ ਵੀ ਸ਼ਾਰਟ ਸਰਕਟ ਦਾ ਕਾਰਨ ਕੀ ਸਮਝਦੇ ਹੋ? ਕੋਈ ਪਤਾ ਲੱਗਾ ਵੀ ਘਰ ਦੀ ਸਾਰੀ ਵਾਇਰਿੰਗ ਵੀ ਬੜੇ ਤਰੀਕੇ ਨਾਲ ਹੋਈ ਆ, ਪਿਛਲੇ ਕਈ ਸਾਲਾਂ ਤੋਂ ਤੁਸੀਂ ਰਹਿ ਰਹੇ ਹੋ, ਸ਼ਾਰਟ ਸਰਕਟ ਦਾ ਕਾਰਨ ਕੀ ਆ? ਥੋੜ੍ਹਾ ਪਤਾ ਲੱਗਾ? ਤੁਸੀਂ ਬੜੇ ਬਰੀਕੀ ਦੇ ਨਾਲ ਜਾਂਚ ਕੀਤੀ ਆ, ਅਸੀਂ ਦੇਖਿਆ ਪੁਲਿਸ ਵੀ ਆਈ ਸੀ, ਪਟਵਾਰੀ ਸਾਹਿਬ ਵੀ ਆਏ ਸੀ, ਕੋਈ ਪਤਾ ਲੱਗਾ ਵੀ ਸ਼ਾਰਟ ਸਰਕਟ ਹੋਇਆ ਕਿੱਦਾਂ ਇਹਦਾ?
ਸਰ, ਇੱਥੇ ਨਾ ਜਿਹੜਾ ਸਾਡਾ ਇਲਾਕਾ ਨਾ, ਇਹ ਥੋੜ੍ਹਾ ਬੈਕਵਰਡ ਜਿਹਾ ਆਉਂਦਾ ਜਾਂਦਾ, ਇਹਦੇ ਵਿੱਚ ਨਾ ਬੱਤੀ 24 ਘੰਟੇ ਕਿਤੇ ਜਾਂਦੀ ਰਹਿੰਦੀ ਆ। ਸਰਕਾਰਾਂ ਧਿਆਨ ਨਹੀਂ ਦਿੰਦੀਆਂ ਇਲਾਕਿਆਂ ਵੱਲ, ਬੱਤੀਆਂ ਕਦੀ ਆਉਂਦੀ, ਕਦੀ ਵੋਲਟਸ ਵੱਧਦਾ ਘਟਦਾ, ਕਿਉਂਕਿ ਸਾਡੇ ਘਰ ਹੁਣ ਸਮਾਨ ਵੀ ਸਾਰਾ ਲੱਗਾ, ਫਰਿੱਜ ਵੀ ਆ, ਵਾਸ਼ਿੰਗ ਮਸ਼ੀਨ ਵੀ ਆ, ਏਸੀ ਵੀ ਆ। ਜਦੋਂ ਵੋਲਟਸ ਘਟਦੇ ਵੱਧਦੇ ਔਰ ਸ਼ੋਰਟ ਸਰਕਟ ਦਾ ਹੀ ਕੰਮ ਹੁੰਦਾ ਆ। ਇਹ ਸਰਕਾਰਾਂ ਦਾ ਵੀ ਉਹ ਜੇ ਸਾਡਾ ਤਾਂ ਕੋਈ ਨੁਕਸਾਨ ਨਹੀਂ, ਜੋ ਸਰਕਾਰਾਂ ਦਾ ਇਹ ਮਤਲਬ ਸਰਕਾਰਾਂ ਦੀ ਜ਼ਿੰਮੇਵਾਰੀ ਬਣਦੀ ਆ ਕਿ ਹਰ ਇੱਕ ਇਲਾਕੇ ਕੋਲ ਜਦੋਂ ਅਸੀਂ ਟੈਕਸ ਲੈਂਦੇ ਹਾਂ, ਹਰ ਇੱਕ ਚੀਜ਼ ਦਾ ਟੈਕਸ ਲੈਂਦੇ ਹਾਂ, ਹਰ ਇੱਕ ਚੀਜ਼ ਦਾ ਆਪਾਂ ਬਿੱਲ ਭਰਦੇ ਹਾਂ, ਤਾਂ ਸਾਨੂੰ ਬੱਤੀ ਵੀ ਪੂਰੀ ਮੁਹੱਈਆ ਕਰੀ ਜਾਵੇ, ਹਰ ਇੱਕ ਚੀਜ਼ ਦਿੱਤੀ ਜਾਵੇ। ਮਗਰ ਅੱਜ ਸਰਕਾਰਾਂ ਕੰਨਾਂ 'ਤੇ ਜੂੰ ਨਹੀਂ ਸਰਕਦੀ, ਬਸ ਕਾਰਵਾਈਆਂ ਕਰਦੇ ਆ। ਜਿੰਨੇ ਵੀ ਸਰਕਾਰੀ ਬੰਦੇ ਆਏ ਆ, ਬਸ ਘੱਟਾ ਮਿੱਟੀ ਝਾੜਨ ਆ ਜਾਂਦੇ ਆ। ਉਹ ਤਾਂ ਚਲੋ ਅਸੀਂ ਆਪਣੀ ਮਿਹਨਤ ਦੇ ਨਾਲ ਉਹਨਾਂ ਨੂੰ ਜ਼ੋਰ ਜ਼ੋਰ ਲਾ ਕੇ ਬੁਲਾਇਆ, ਨਹੀਂ ਤਾਂ ਤੁਹਾਨੂੰ ਪਤਾ ਕਿਸੇ ਗਰੀਬ ਦੇ ਘਰ ਦਾ ਕੁਛ ਕੋਠਾ ਡਿੱਗਦੇ ਤਾਂ ਕੋਈ ਪਹੁੰਚਦਾ ਨਹੀਂ ਸਰਕਾਰੀ। ਅਸੀਂ ਤਾਂ ਪੁਲਿਸ ਵੀ ਬੁਲਾਈ ਆ, ਪਟਵਾਰੀ ਵੀ ਬੁਲਾਏ ਆ, ਮੀਡੀਆ ਤੁਹਾਡੇ ਵਰਗੇ ਭਰਾ ਮੀਡੀਆ ਵਾਲੇ ਵੀ ਆਏ ਆ। ਅਤੇ ਅਸੀਂ ਤਾਂ ਇਹੀ ਕਹਾਂਗੇ ਕਿਸੇ ਵੀ ਗਰੀਬ ਨਾਲ ਧੱਕਾ ਨਾ ਹੋਵੇ। ਜੇ ਕੋਈ ਹੁੰਦਾ ਵੀ ਆ ਤਾਂ ਉਹਦੀ ਸਰਕਾਰ ਨੂੰ ਮਦਦ ਕਰਨੀ ਚਾਹੀਦੀ ਆ। ਸਰਕਾਰਾਂ ਨੇ ਆਪਣੇ ਪੱਲਿਓਂ ਨਹੀਂ ਕਰਨਾ ਹੁੰਦਾ, ਸਰਕਾਰਾਂ ਕੋਲ ਸਰਕਾਰੀ ਫੰਡ ਜਾਂਦਾ, ਲੋਕਾਂ ਦਾ ਟੈਕਸ ਜਾਂਦਾ ਆ, ਜਿਹਦੇ ਵਿੱਚ ਇੱਕ ਸਰਕਾਰ ਦੀਆਂ ਇੱਕ ਹਦਾਇਤਾਂ ਹੁੰਦੀਆਂ, ਡੀਸੀ ਕੋਲ ਹਦਾਇਤਾਂ ਹੁੰਦੀਆਂ, ਜੇ ਕਿਸੇ ਦਾ ਨੁਕਸਾਨ ਜਾਂ ਧੱਕਾ ਹੁੰਦਾ ਜਾਂ ਬਾਰਿਸ਼ ਦਾ ਕੋਈ ਡਿੱਗ ਜਾਂਦਾ, ਕਿਸੇ ਦਾ ਛੱਤ ਡਿੱਗ ਜਾਂਦੀ ਜਾਂ ਕੋਈ ਕਿਸੇ ਦਾ ਐਕਸੀਡੈਂਟ ਹੁੰਦਾ, ਤਾਂ ਸਰਕਾਰਾਂ ਉਹਦਾ ਪੈਸਾ ਟੈਕਸ ਲੈਂਦੀਆਂ ਸਾਡੇ ਕੋਲ, ਉਹ ਉਹਨਾਂ ਨੂੰ ਮੁਆਵਜ਼ਾ ਦੇਣਾ ਹੀ ਪੈਂਦਾ ਆ।
ਪਰ ਕੀ ਲੱਗਦਾ ਵੀ ਜੇ ਅਜੇ ਕੁਮਾਰ ਜੀ, ਜੋ ਤੁਸੀਂ ਦੱਸ ਰਹੇ ਹੋ ਵੀ ਘਰ 'ਚ ਦੋ ਦੋ ਸਿਲੰਡਰ ਜਿਹੜੇ ਸੀ ਉਹ ਭਰੇ ਹੋਏ ਸੀ, ਰੱਬ ਨਾ ਕਰੇ ਸਿਲੰਡਰ ਫਟ ਜਾਂਦਾ ਤੇ ਲੱਗਦਾ ਸੀ ਵੱਡਾ ਹਾਦਸਾ ਹੋਣਾ। ਥੋੜ੍ਹਾ ਅੱਗੇ ਆ ਜਾਓ। ਕੀ ਲੱਗਦਾ ਸੀ ਵੀ ਵੱਡਾ ਹਾਦਸਾ ਹੋ ਜਾਣਾ ਸੀ, ਆਂਢ ਗੁਆਂਢ ਜਿਹੜੇ ਰਹਿੰਦੇ ਸੀ ਲੋਕ ਉਹਨਾਂ ਨੂੰ ਕਿਤੇ ਨੁਕਸਾਨ ਜਿਹੜਾ ਭਰਨਾ ਸਕਦਾ ਸੀ, ਪਰ ਚਲੋ ਪਰਮਾਤਮਾ ਦੀ ਕਿਰਪਾ ਹੋਈ ਆ, ਸਿਲੰਡਰ ਜਿਹੜੇ ਫਟੇ ਨਹੀਂ ਆ, ਤੁਸੀਂ ਸਮੇਂ ਸਿਰ ਪਹੁੰਚ ਗਏ, ਤੁਹਾਨੂੰ ਗੁਆਂਢੀਆਂ ਨੇ ਜਿਹੜਾ ਫੋਨ ਕਰਤਾ। ਕੀ ਲੱਗਦਾ ਕਿ ਹਮੇਸ਼ਾ ਕਹਿੰਦੇ ਨੇ ਵੀ ਔਖੇ ਸਮੇਂ 'ਚ ਗੁਆਂਢੀ ਸਭ ਤੋਂ ਪਹਿਲਾਂ ਕੰਮ ਆਉਂਦੇ ਨੇ, ਰਿਸ਼ਤੇਦਾਰ ਭੈਣ ਭਰਾ ਬਾਅਦ 'ਚ ਆਉਂਦੇ ਨੇ, ਕੀ ਲੱਗਦਾ ਇਹ ਵਾਕਿਆ ਸੱਚ ਹੈ?
ਸਰ, ਇਹ ਤਾਂ ਬਿਲਕੁਲ ਸੱਚ ਹੈਗਾ ਜੀ। ਗੁਆਂਢੀਆਂ ਨੇ ਫੋਨ ਕੀਤਾ ਅਤੇ ਜਿਹੜਾ ਬਚਿਆ, ਅੱਜ ਹੈ ਵੀ ਦੁਪਹਿਰ ਸੀ, ਕਈ ਵਾਰੀ ਗੁਆਂਢੀ ਆਪਣੇ ਆਪਣੇ ਅੰਦਰ ਵੜੇ ਹੁੰਦੇ ਆ, ਸੁੱਤੇ ਹੁੰਦੇ ਕਮਰਿਆਂ 'ਚ ਕੁੰਡੀਆਂ ਲਾ ਕੇ। ਅੱਜ ਪਤਾ ਨਹੀਂ ਕੁਦਰਤੀ ਰੱਬ ਵੱਲੋਂ ਵੀ ਇਹਨਾਂ ਨੇ ਗੁਆਂਢੀਆਂ ਨੇ ਦੇਖ ਲਿਆ ਕਿ ਜਿਹੜਾ ਹਾਦਸਾ ਹੋਣ ਤੋਂ ਬਚ ਗਿਆ, ਨਹੀਂ ਤਾਂ ਸਾਰਾ ਘਰ ਹੀ ਤਬਾਹ ਹੋ ਜਾਣਾ ਸੀ ਸੜ ਕੇ, ਕਿਉਂਕਿ ਅੱਧਾ ਘਰ ਤਾਂ ਸਾਡਾ ਸੜ ਗਿਆ, ਅੱਧਾ ਅਗਲਾ ਪਾਸਾ ਬਚ ਗਿਆ, ਪਿਛਲਾ ਪਾਸਾ ਤਾਂ ਸਾਰਾ ਹੀ ਸੜ ਗਿਆ। ਅਤੇ ਯਾਰ ਦੋਸਤ ਵੀ ਸਾਡੇ ਨਾਲ ਖੜ੍ਹੇ ਆ ਸਵੇਰ ਦੇ ਸਾਡੇ ਨਾਲ। ਜਗਬੀਰ ਸਿੰਘ ਜੀ ਮੇਰਾ ਦੋਸਤ ਆ, ਇਹ ਸ਼ੁਰੂ ਤੋਂ ਮੇਰੇ ਤੋਂ ਉਰੋਂ ਦਾ ਇੱਕ ਦੋ, ਜਦੋਂ ਤੁਹਾਨੂੰ ਪਤਾ ਲੱਗਾ ਉਸੇ ਟਾਈਮ ਹੀ, ਤੇ ਮੈਂ ਤਾਂ ਫੋਨ ਵੀ ਨਹੀਂ ਕੀਤਾ, ਉਸੇ ਟਾਈਮ ਹੀ ਭੱਜਿਆ ਹੀ ਆਇਆ ਮਗਰ ਤੇ ਖਲੋਤਾ ਪਿਆ। ਗੁਆਂਢੀ ਵੀ ਸਾਡੇ ਨਾਲ ਪੂਰਾ ਸਾਥ ਦਿੱਤਾ ਅਤੇ ਜਿਹਨੇ ਜੋ ਲੋਕ ਸਾਡੇ ਨਾਲ ਖਲੋਂਦੇ ਆ, ਅਸੀਂ ਤਾਂ ਸਾਰੇ ਦਿਲੋਂ ਰਾਤ ਉਹਨਾਂ ਦੇ ਨਾਲ ਅੱਧੀ ਰਾਤ ਵੀ ਆਵੇਂ ਅਸੀਂ ਖਲੋਤੇ ਆ। ਮਗਰ ਜੋ ਹੋਇਆ ਬਹੁਤ ਮਾੜਾ ਹੋਇਆ, ਕਿਉਂਕਿ ਆਪਣੇ ਦੋ ਬੱਚੇ ਆ, ਵਾਈਫ ਆ, ਅਤੇ ਵਾਈਫ ਤਾਂ ਮੇਰੀ ਰੋਂਦੀ ਬੜੀ ਪਈ ਸੀ ਅਤੇ ਉਹਨੂੰ ਤਾਂ ਮੈਂ ਚੁੱਪ ਕਰਾ ਕੇ ਭੇਜਿਆ, ਕਿਉਂਕਿ ਨਾ ਉਹ ਬਾਈਟ ਦੇ ਸਕਦੀ ਆ ਅਤੇ ਬੇਟਾ ਵੀ ਸਾਡਾ ਛੋਟਾ ਆ। ਅਤੇ ਇਸ ਕਰਕੇ ਮੈਂ ਤਾਂ ਦਿਲ 'ਤੇ ਚਲੋ ਪੱਥਰ ਰੱਖਿਆ ਸੀ ਅਤੇ ਬੜੇ ਵੱਡੇ ਪੱਥਰ ਝੱਲੇ ਆ। ਸਾਡੇ ਨਾਲ ਛੋਟੀ ਉਮਰ 'ਚ ਸਾਡੇ ਫਾਦਰ ਵੀ ਗਏ ਆ ਅਤੇ ਬੜਾ ਹੋ ਗਿਆ, ਸਾਡੇ ਸੱਟਾਂ ਵੱਜੀਆਂ, ਮਗਰ ਚਲੋ ਇਹ ਵੀ ਝੱਲਾਂਗੇ। ਅਗਰ ਕਿਸੇ ਨੇ ਸਰਕਾਰ ਨੇ ਮਦਦ ਕਰਨੀ ਹੋਏਗੀ ਕਰ ਦੇਗੀ, ਨਹੀਂ ਤਾਂ ਅਸੀਂ ਕਿਸੇ ਦੇ ਹੱਥ 'ਤੇ ਫੈਲਾਣਾ ਨਹੀਂ ਆ। ਜੋ ਕਰਾਂਗੇ ਅਸੀਂ ਆਪਣੀ ਆਪਣੀ ਮਿਹਨਤ ਕਰਕੇ ਆਪਣਾ ਘਰ ਸਵਾਰ ਲਾਂਗੇ ਫਿਰ।
ਬਿਲਕੁਲ ਜੀ, ਬਿਲਕੁਲ ਜੀ। ਤੁਸੀਂ ਹਾਲਾਤ ਦੇਖ ਸਕਦੇ ਹੋ, ਬੜੀ ਹਿੰਮਤ ਮੈਂ ਕਹਾਂਗਾ ਵੀਰ ਦੀ, ਬੜੀ ਹਿੰਮਤ ਹੈ ਜਿਹੜਾ ਕਿ ਅੱਜ ਪਰਿਵਾਰ ਦੇ ਨਾਲ ਖੜਾ ਵਾ, ਕਿਉਂਕਿ ਪਰਿਵਾਰ ਦਾ ਮੁਖੀਆ ਵਾ। ਜਿਵੇਂ ਦੱਸਿਆ ਵੀਰ ਨੇ ਵੀ ਘਰ ਦੇ ਜਿਹੜੇ ਨੇ ਔਰਤਾਂ ਹਮੇਸ਼ਾ ਦਿਲ ਕਮਜ਼ੋਰ ਹੁੰਦੇ ਨੇ, ਛੋਟੇ ਹੁੰਦੇ ਨੇ, ਹਮੇਸ਼ਾ ਰੋਣਾ ਸ਼ੁਰੂ ਕਰ ਦਿੰਦੀਆਂ ਨੇ, ਕਿਉਂਕਿ ਔਰਤਾਂ ਜਿਹੜੀਆਂ ਘਰ ਦਾ ਮੈਂ ਕਹਿੰਦਾ ਵੀ ਕੁੰਜੀ ਹੁੰਦੀ ਆ, ਘਰ ਦਾ ਮੁਖੀਆ ਹੁੰਦੀ ਆ, ਤਿਲ ਤਿਲ ਮਿਹਨਤ ਕਰਕੇ ਜਿਹੜਾ ਘਰ ਬਣਾਉਂਦੀਆਂ ਨੇ। ਪਰ ਜਦੋਂ ਇਸ ਤਰ੍ਹਾਂ ਦੇ ਹਾਦਸੇ ਹੋ ਜਾਂਦੇ ਨੇ ਤੇ ਕਿਤੇ ਨਾ ਕਿਤੇ ਮਨ ਦੁਖੀ ਵੀ ਹੁੰਦਾ ਉਹਨਾਂ ਦਾ ਵੀ ਕਿੱਡੀ ਮਿਹਨਤ ਨਾਲ ਘਰ ਬਣਾਇਆ ਸੀ, ਅੱਜ ਕੀ ਜਿਹੜਾ ਇਹ ਚੰਨ ਚੜ੍ਹ ਗਿਆ ਵਾ। ਇਸ ਕਰਕੇ ਸਾਡੀ ਸਰਕਾਰਾਂ ਅਗਾੜੀ ਅਪੀਲ ਆ ਵੀ ਵੱਧ ਤੋਂ ਵੱਧ ਇਸ ਪਰਿਵਾਰ ਦੀ ਮਦਦ ਕੀਤੀ ਜਾਵੇ ਤਾਂ ਜੋ ਕਿ ਘਰ ਦੇ ਹਾਲਾਤ ਜਿਹੜੇ ਚੰਗੇ ਹੋ ਸਕਣ, ਕਿਉਂਕਿ ਬਹੁਤ ਮਿਹਨਤ ਕਰ ਰਹੇ ਆ ਦੋਵੇਂ ਜੀ, ਪਰ ਘਰ ਦਾ ਸਾਰਾ ਸਮਾਨ ਤੁਸੀਂ ਦੇਖ ਸਕਦੇ ਹੋ, ਸਾਰਾ ਸਮਾਨ ਜਿਹੜਾ ਸੜ ਕੇ ਸੁਆਹ ਹੋ ਗਿਆ। ਛੋਟਾ ਜਿਹਾ ਬੱਚਾ ਸਾਡੇ ਨਾਲ ਆ, ਉਹਨਾਂ ਵੀ ਗੱਲਬਾਤ ਕਰਦੇ ਆ, ਕਿਉਂਕਿ ਬੱਚਿਆਂ ਦਾ ਜਿਹੜਾ ਸਮਾਨ ਸੀ, ਕੱਪੜੇ ਤੱਕ, ਸਰਟੀਫਿਕੇਟ ਤੱਕ, ਜਿਹੜਾ ਸਾਰੇ ਜਿਹੜੇ ਜ਼ਿੰਦਗੀ ਦੇ ਪ੍ਰੂਫ ਸੀ, ਉਹ ਸਾਰੇ ਖਤਮ ਹੋ ਚੁੱਕੇ ਨੇ। ਪਰ ਪਰਿਵਾਰ ਦੀ ਫਿਰ ਵੀ ਹਿੰਮਤ ਆ, ਮੈਂ ਕਹਿੰਦਾ ਫਿਰ ਵੀ ਪਰਿਵਾਰ ਨੇ 1 ਵਜੇ ਦਾ ਟਾਈਮ ਸਮਾਂ ਸੀ ਜਿਹੜਾ ਭਿਆਨਕ ਅੱਗ ਲੱਗੀ ਸੀ, ਹੁਣ 9 ਵੱਜ ਗਏ ਨੇ। ਅੱਜ ਵੀ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਗੁਆਂਢੀ ਜਿਹੜੇ ਸਾਰੇ ਭੈਣ ਭਰਾ ਨਾਲ ਖੜ੍ਹੇ ਨੇ। ਕਹਿੰਦੇ ਨੇ ਵੀ ਰਿਸ਼ਤੇਦਾਰ ਭੈਣ ਭਰਾ ਹਮੇਸ਼ਾ ਬਾਅਦ 'ਚ ਆਉਂਦੇ ਨੇ, ਪਹਿਲੋਂ ਗੁਆਂਢੀ ਜਿਹੜੇ ਹੁੰਦੇ ਨੇ ਉਹ ਹਮੇਸ਼ਾ ਨਾਲ ਖੜ੍ਹਦੇ ਨੇ। ਭਾਈ ਸਾਹਿਬ ਆ ਜਾਓ ਲਾਗੇ ਥੋੜ੍ਹਾ ਮੇਰੇ। ਤੇ ਮੈਂ ਕਹਿੰਦਾ ਫਿਰ ਵੀ ਬਹੁਤ ਚੰਗੇ ਗੁਆਂਢੀ ਨੇ ਜਿਹੜੇ ਕਿ ਇਸ ਪਰਿਵਾਰ 'ਤੇ ਮਾੜਾ ਸਮਾਂ ਆਇਆ ਸੀ, ਮਾੜਾ ਦੌਰ ਆਇਆ ਸੀ, ਪਰ ਨਾਲ ਖੜ੍ਹੇ ਨੇ। ਇਸ ਕਰਕੇ ਹਮੇਸ਼ਾ ਲੋਕ ਕਹਿੰਦੇ ਨੇ ਗੁਆਂਢੀਆਂ ਨਾਲ ਹਮੇਸ਼ਾ ਬਣਾ ਕੇ ਰੱਖਣੀ ਚਾਹੀਦੀ ਆ, ਪਤਾ ਨਹੀਂ ਗਲੀ 'ਚ ਕੱਖ ਦੀ ਲੋੜ ਪੈ ਜਾਂਦੀ ਆ। ਇਹ ਬਿਲਕੁਲ ਸੱਚ ਆ। ਅੱਜ ਗੁਆਂਢੀ ਜੇਕਰ ਨਾ ਹੁੰਦੇ ਤੇ ਜਾਂ ਇਹ ਨਾ ਜੇਕਰ ਇਹ ਨਾ ਚੰਗੀ ਤਰ੍ਹਾਂ ਇਹਨਾਂ ਨਾਲ ਬੋਲਚਾਲ ਹੁੰਦਾ ਤੇ ਮੈਨੂੰ ਲੱਗਦਾ ਸੀ ਇੱਕ ਵੱਡਾ ਹਾਦਸਾ ਹੋ ਜਾਣਾ ਸੀ। ਗੱਲਬਾਤ ਕਰਾਂਗੇ ਬਾਬੂ ਜੀ ਦੇ ਨਾਲ ਵੀ। ਬਾਬੂ ਜੀ, ਕੀ ਨਾਮ ਤੁਹਾਡਾ ਤੇ ਕੀ ਕਹਿਣਾ ਚਾਹੋਗੇ ਇਹਨਾਂ ਦੇ ਗੁਆਂਢੀ ਜੀ ਕਿੰਨੇ ਸਮੇਂ ਤੋਂ?
ਗੁਆਂਢੀ ਜੀ ਆਪਾਂ ਆਏ ਆ 15-16 ਸਾਲ ਹੋ ਗਏ ਗਲੀ 'ਚ ਆਏ ਆ। ਸਾਰੇ ਆਪਾਂ ਆਪਣੇ ਜਿਹੜੀ ਸਾਡੇ 10 ਘਰ ਆ, ਅਸੀਂ ਆਪਣੇ ਪਰਿਵਾਰ ਵਾਂਗੂ ਰਹਿ ਰਹੇ ਹਾਂ ਜੀ। ਹਾਂ, ਅਤੇ ਭਾਈ ਸਾਹਿਬ ਦੇ ਮੈਂ ਆਇਆ 1 ਵਜੇ ਆਇਆ, ਦੇਖਿਆ ਧੂੰਆਂ ਚੱਲਦਾ ਪਿਆ ਅਤੇ ਮੇਰੀ ਜੇਬ 'ਚ ਕਾਰਡ ਦਿੱਤਾ ਹੋਇਆ ਇਹਨਾਂ ਨੇ ਅਤੇ ਮੈਂ ਕੋਸ਼ਿਸ਼ ਕੀਤੀ ਕਾਰਡ ਲੱਭਦਾ ਨਹੀਂ ਪਹਿਲੋਂ, ਫਿਰ ਮੈਂ ਕਿਹਾ ਕੋਸ਼ਿਸ਼ ਕੀਤੀ ਕਿ ਯਾਰ ਲੱਭ ਸਕਦਾ, ਫਿਰ ਲੱਭ ਕੇ ਅਤੇ ਭਾਈ ਸਾਹਿਬ ਨੂੰ ਫੋਨ ਕੀਤਾ 1 ਵਜੇ ਅਤੇ ਮੈਂ ਕਿਹਾ ਫਟਾਫਟ ਨਾ ਆ ਜਾਓ ਯਾਰ, ਧੂੰਆਂ ਤੁਹਾਡੇ ਨਾ ਬਾਰੀ ਦੇ ਵਿੱਚੋਂ ਨਿਕਲਦਾ ਪਿਆ, ਮੇਰਾ ਲੱਗਦਾ ਅੱਗ ਲੱਗ ਗਈ ਹੈ। ਇਹ ਕਹਿੰਦੇ ਮੈਂ ਆ ਰਿਹਾ ਜੀ। ਉਸ ਤੋਂ ਬਾਅਦ ਫਿਰ ਇਹਨਾਂ ਨੂੰ ਫਿਰ ਦੁਬਾਰਾ ਭਾਈ ਨੇ ਫੋਨ ਕੀਤਾ, ਬੱਬੀ ਭਾਈ ਨੇ ਫੋਨ ਕੀਤਾ, ਬੱਬੀ ਭਾਈ ਨੂੰ ਕਹਿੰਦੇ ਮੈਂ ਆ ਰਿਹਾ। ਫਿਰ ਬੱਬੀ ਭਾਈ ਨੇ ਇਸ ਤਰ੍ਹਾਂ ਕੀਤਾ ਕਿ ਫਟਾਫਟ ਪੈਪਾਂ ਲਾਈਆਂ ਅਤੇ ਭਾਜੀ ਆਏ ਅਤੇ ਫਿਰ ਆਪਾਂ ਤਿੰਨਾਂ ਭਰਾਵਾਂ ਨੇ ਅੱਗ ਬੁਝਾਉਣੀ ਚਾਲੂ ਕਰਤੀ ਅਤੇ ਕਾਫੀ ਆਪਾਂ ਅੱਗ ਤਕਰੀਬਨ ਬੁਝਾ ਹੀ ਦਿੱਤੀ ਸੀ।
ਮੇਰੇ ਇਸ ਤੋਂ ਭਾਜੀ ਜਦੋਂ ਫੋਨ ਆਉਂਦਾ ਵਾ, ਜਦ ਤੁਸੀਂ ਫੋਨ ਕਰਦੇ ਹੋ ਭਾਜੀ ਅਜੇ ਜੀ ਨੂੰ ਵੀ ਤੁਹਾਡੇ ਘਰੇ ਅੱਗ ਲੱਗ ਗਈ ਆ, ਜਦੋਂ ਆ ਕੇ ਦਰਵਾਜ਼ਾ ਖੋਲ੍ਹਦੇ ਹੋ, ਤੁਸੀਂ ਨਾਲ ਹੁੰਦੇ ਹੋ ਤਿੰਨੇ ਭਰਾ, ਤੇ ਕੀ ਹਾਲਾਤ ਕੀ ਦੇਖਦੇ ਹੋ, ਦਰਸ਼ਕਾਂ ਨੂੰ ਸਾਂਝਾ ਕਰਦੇ ਹੋ, ਕੀ ਹਾਲਾਤ ਸੀ ਉਦੋਂ, ਕਿੰਨਾ ਕੁ ਅੱਗ ਦੇ ਜਿਹੜੇ ਕਿ ਭਾਂਬੜ ਮਚੇ ਹੋਏ ਸੀ ਉਸ ਵਕਤ?
ਪਿਛਲੇ ਪਾਸੇ ਸਾਰਾ ਭਾਂਬੜ ਬਹੁਤ ਮਚਿਆ ਹੋਇਆ ਸੀ ਜੀ, ਅੰਦਰ ਖਲੋਤਾ ਨਹੀਂ ਸੀ ਜਾਂਦਾ।
ਫਿਰ ਆਪਾਂ ਕੋਸ਼ਿਸ਼ ਕੀਤੀ ਕਿ ਤਰੀਕੇ ਨਾਲ ਭਾਜੀ ਨੇ ਥੋੜ੍ਹਾ ਜਿਹਾ, ਇਹ ਭਾਜੀ ਨੇ ਹੈਲਪ ਬਹੁਤ ਕੀਤੀ। ਬਾਕੀ ਆਪਾਂ ਤਾਂ ਡਰ ਗਏ, ਕਹਿੰਦੇ ਨਹੀਂ ਤੁਸੀਂ ਚੱਲੋ ਅਤੇ ਆਪਾਂ ਕਿਸੇ ਤਰੀਕੇ ਨਾਲ ਲਾਗੋਂ ਲਾਗੋਂ ਬੁਝਾਉਂਦੇ ਹਾਂ ਅਤੇ ਫਿਰ ਅੱਗੇ ਲੱਸ 'ਤੇ ਬੁਝਾਵਾਂਗੇ। ਅਤੇ ਫਿਰ ਆਪਾਂ ਕੋਸ਼ਿਸ਼ ਕੀਤੀ ਤਿੰਨਾਂ ਭਰਾਵਾਂ ਨੇ ਅਤੇ ਅੱਗ ਆਪਾਂ ਬੁਝਾ ਤੀ।
ਤੇ ਮੈਨੂੰ ਦੱਸੋ ਵੀ ਕੀ ਕਾਰਨ ਸਮਝਦੇ ਹੋ ਅੱਗ ਲੱਗਣ ਦਾ? ਤੁਸੀਂ ਵੀ ਅੰਦਰ ਜਾ ਕੇ ਹਾਲਾਤ ਦੇਖੇ ਨੇ, ਕੀ ਕਾਰਨ ਕੀ ਸੀ ਅੱਗ ਲੱਗਣ ਦਾ, ਕੋਈ ਪਤਾ ਲੱਗਾ ਕਿਸੇ ਤੱਕ?
ਇਹ ਬਿਜਲੀ ਨਾਲ ਲੱਗੀ, ਕੋਈ ਸਰਕਲ ਸ਼ਾਰਟ ਹੋਇਆ ਅਤੇ ਉਹਦੇ ਕਰਕੇ ਅੱਗ ਲੱਗ ਗਈ।
ਕੀ ਕੀ ਸਮਾਨ ਸੜ ਗਿਆ?
ਸਮਾਨ ਏਸੀ ਸੜ ਗਿਆ ਜੀ, ਅਲਮਾਰੀਆਂ ਹੈਗੀਆਂ ਸੀ, ਅਲਮਾਰੀਆਂ ਸੜ ਗਈਆਂ, ਮੰਦਰ ਹੈਗਾ ਸੀ, ਮੰਦਰ ਸੜ ਗਿਆ ਅਤੇ LCD ਸੜ ਗਈ। ਕਾਫੀ ਇਹਨਾਂ ਦਾ ਲੁੱਟ ਸਮਾਨ ਹੈਗਾ ਸੀ ਜਿਹੜਾ ਉਹ ਸੜ ਕੇ ਸੁਆਹ ਹੋ ਗਿਆ।
ਬਿਲਕੁਲ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਤੁਹਾਨੂੰ ਅੰਮ੍ਰਿਤਸਰ ਦੇ ਗੁਰੂ ਨਾਨਕਪੁਰਾ ਗਲੀ ਨੰਬਰ 2 ਦੀਆਂ ਦਿਖਾਈਆਂ ਨੇ। ਇਹ ਗਵਾਂਢੀ ਨੇ ਉਹਨਾਂ ਦੇ, ਮੈਂ ਕਹਿੰਦਾ ਗਵਾਂਢੀਆਂ ਨਾਲ ਲੋਕ ਹਮੇਸ਼ਾ ਲੜਦੇ ਝਗੜਦੇ ਵੀ ਨੇ ਕਈ ਲੋਕ, ਪਰ ਮੈਂ ਕਹਿੰਦਾ ਗਵਾਂਢੀਆਂ ਨਾਲ ਹਮੇਸ਼ਾ ਬਣਾ ਕੇ ਰੱਖਣੀ ਚਾਹੀਦੀ ਆ, ਕਿਉਂਕਿ ਜਦੋਂ ਮੁਸੀਬਤ ਆਉਂਦੀ ਆ ਗਵਾਂਢੀ ਸਭ ਤੋਂ ਪਹਿਲਾਂ ਖੜ੍ਹਦੇ ਨੇ। ਰਿਸ਼ਤੇਦਾਰ ਭੈਣ ਭਰਾ ਤੇ ਬਾਅਦ 'ਚ ਆਉਂਦੇ ਨੇ, ਪਹਿਲਾਂ ਗਵਾਂਢੀ ਜਿਹੜਾ ਨਾ ਉਹ ਸਭ ਤੋਂ ਬਣਾਉਂਦੇ ਨੇ। ਸਿਆਣੇ ਹਮੇਸ਼ਾ ਕਹਿੰਦੇ ਨੇ ਵੀ ਗਲੀ ਦੀ ਕੱਖ ਦੀ ਲੋੜ ਪੈ ਜਾਂਦੀ ਆ। ਬਿਲਕੁਲ ਇਹ ਗੱਲ ਸੱਚ ਆ। ਗਲੀ ਦੇ ਕੱਖ ਦੀ ਜਿਵੇਂ ਗੱਲ ਕੀਤੀ ਆ ਵੀ ਗਲੀ ਗਵਾਂਢ ਹਮੇਸ਼ਾ ਸਾਰਿਆਂ ਨਾਲ ਬਣਾ ਕੇ ਰੱਖੀ ਚਾਹੀਦੀ ਆ। ਬੱਬੀ ਭਾਈ ਨਾਲ ਗੱਲਬਾਤ ਕਰਾਂਗੇ। ਬੱਬੀ ਭਾਈ, ਤੁਹਾਡੀ ਬਹੁਤ ਸਿਫਤਾਂ ਕੀਤੀ ਜਾਂਦੀਆਂ ਨੇ ਕਿ ਬੰਦੇ ਬੜੀ ਬਹਾਦਰੀ ਨਾਲ ਤੁਸੀਂ ਜਿਹੜਾ ਅੰਦਰ ਜਾ ਕੇ ਅੱਗ ਬੁਝਾਈ ਆ, ਘਰ ਦਾ ਸਮਾਨ ਜਿਹੜਾ ਰਹਿੰਦਾ ਸੀ ਉਹ ਬਚਾਇਆ।
ਸਿਫਤ ਤੇ ਮਹਾਰਾਜ ਮਾਲਕ ਦੀ ਹੁੰਦੀ ਆ। ਚਲੋ ਅਸੀਂ ਗਲੀ ਗੁਆਂਢ ਆ, ਸਾਡਾ ਫਰਜ਼ ਬਣਦਾ, ਉਹ ਜਿਹੜਾ ਸਾਡਾ ਫਰਜ਼ ਬਣਦਾ ਸੀ ਉਹ ਜੋ ਅਸੀਂ ਕੀਤਾ। ਮਤਲਬ ਚਲੋ ਹਰ ਇੱਕ ਨੂੰ ਹੁੰਦਾ ਵੀ ਗਲੀ ਗੁਆਂਢ ਆ ਤੇ ਉਹਦਾ ਜਿੰਨਾ ਕਰ ਸਕਦਾ ਬੰਦਾ ਕਰੇ। ਆਪਾਂ ਆਪਣੇ ਅੰਦਰੋਂ ਪੈਪ ਲਾਈ ਆ, ਮੇਰੇ ਕੋਲ ਐਮਰਜੈਂਸੀ ਪੈਪ ਪਈ 100 ਫੁੱਟ 100 ਫੁੱਟ ਦੀ, ਸਮਰਸੀਬਲ ਆਪਣਾ ਚਲਾ ਕੇ ਪਹਿਲਾਂ ਤਾਰਾਂ ਕੱਟੀਆਂ ਵਾ ਵੀ ਸਪਲਾਈ ਚਾਲੂ ਆ, ਪਾਣੀ ਫੈਂਕ ਤੋਂ ਪਹਿਲਾਂ ਬਿਜਲੀ ਕੱਟੋ, ਜਿਹਦੇ ਨਾਲ ਜਿਹਨੇ ਪਾਣੀ ਸੁੱਟਣਾ ਉਹਨੂੰ ਕਰੰਟ ਨਾ ਪਵੇ।
ਬਿਲਕੁਲ।
ਪਲਾਸ ਨਾਲ ਤਾਰਾਂ ਕੱਟੀਆਂ ਵਾ, ਇਹ ਜੋੜ ਕੱਟ ਕੇ ਫਿਰ ਅੰਦਰ ਨੂੰ ਵਾੜਿਆ, ਫਿਰ ਅਸੀਂ ਬੂਹਾ ਖੋਲ੍ਹਿਆ ਅਤੇ ਫਿਰ ਅਸੀਂ ਅੰਦਰ ਗਏ, ਅੰਦਰ ਤੇ ਲਾਟਾਂ ਮੱਚਣ ਦੀਆਂ। ਹੌਲੀ ਹੌਲੀ ਕਰਦਿਆਂ ਕਰਦਿਆਂ ਚਲੋ ਬੂਹਾ ਖੋਲ੍ਹਿਆ, ਧੂੰਆਂ ਬਾਹਰ ਨੂੰ ਗਿਆ, ਫਿਰ ਅਸੀਂ ਪਿੱਛੇ ਗਏ ਹਾਂ। ਪਿੱਛੇ ਜਾ ਕੇ ਵੇਖਿਆ ਭਾਂਬੜ ਮੱਚਣ ਦੇ ਉੱਥੇ, ਚਲੋ ਪਾਣੀ ਪਾਇਆ ਵਾ ਪੈਪ ਲਾ ਕੇ ਜੋ ਸਾਡੇ ਕੋਲ ਹੋਇਆ। ਉਸ ਟਾਈਮ 'ਤੇ ਜੇ ਬੰਦਾ ਕੋਈ ਮੌਕੇ 'ਤੇ ਕੋਈ ਵੀਡੀਓ ਬਣਾ ਲਓ, ਕੋਈ ਤਮਾਸ਼ਾ ਥੋੜ੍ਹੀ ਹੋਣ ਦਿਆ ਸੀ। ਅਸੀਂ ਤਾਂ ਬਚਾਅ ਕਰਨ ਦੀ ਕੋਸ਼ਿਸ਼ ਕੀਤੀ ਵੀ ਉਹਦਾ ਜਿੰਨਾ ਹੋ ਸਕੇ ਵਿਚਾਰੇ ਦਾ, ਪਰ ਬਾਕੀ ਜੋ ਮਾਲਕ ਦੇ ਹੱਥ ਸੀ, ਜਿੰਨਾ ਕੁ ਅਸੀਂ ਕਰ ਸਕਦੇ ਕੀਤਾ।
ਮੈਨੂੰ ਇਸ ਮੌਕੇ ਤੇ ਫਾਇਰ ਬ੍ਰਿਗੇਡ ਆਈ, ਕਿੰਨੇ ਕੁ ਵਜੇ ਆਈ? ਜਦੋਂ ਫੋਨ ਕੀਤਾ 1 ਵਜੇ ਅੱਗ ਲੱਗੀ ਸੀ, ਕਿੰਨੇ ਕੁ ਵਜੇ ਫਾਇਰ ਬ੍ਰਿਗੇਡ ਪਹੁੰਚੀ ਸੀ?
ਫਾਇਰ ਗੇਟ ਨੂੰ
ਉਹ ਤੋਂ ਪਹਿਲਾਂ ਅੱਗ ਜਿਹੜੀ ਸੀ ਬੁਝ ਚੁੱਕੀ ਸੀ ਕਿ ਅੱਗ ਲੱਗੀ ਸੀ ਅਜੇ ਵੀ?
ਸਰ ਫਾਇਰ ਗੇਟ ਚਲੋ ਆਪਾਂ ਮੁੰਡੇ ਇਹਨਾਂ ਦੇ ਬੇਟੇ ਨੇ ਕਾਲ ਕਰਤੀ ਸੀਗੀ, ਲੇਕਿਨ ਫਾਇਰ ਗੇਟ ਦੇ ਜਦ ਰੋਂਗ ਸਾਈਡ ਆਉਣ ਤੋਂ ਕਾਰਨ ਥੋੜ੍ਹੀ ਲੇਟ ਹੋ ਗਈ। ਉਹਦੇ ਆਉਣ ਤੋਂ ਪਹਿਲਾਂ ਅਸੀਂ ਕਵਰ ਕਰ ਚੁੱਕੇ ਸੀਗੇ, ਪਰ ਫਿਰ ਵੀ ਉਹਨਾਂ ਕੋਲੋਂ ਅਸੀਂ ਪਾਣੀ ਦਾ ਪ੍ਰੈਸ਼ਰ ਮਰਵਾ ਕੇ ਜੋ ਵੀ ਮਾੜਾ ਮੋਟਾ ਕੋਈ ਥੱਲੇ ਸੁਲਗਦਾ ਹੋਵੇ ਕਵਰ ਕਰ ਲੈਣ, ਉਹਨਾਂ ਕੋਲ ਅਸੀਂ ਚਾਲੂ ਕਰਵਾ ਕੇ ਪੈਪ ਨਾਲ ਪਾਣੀ ਮਰਵਾ ਲਿਆ।
ਤੇ ਮੈਨੂੰ ਇਸ ਤੋਂ ਕੋਈ ਜਾਨੀ ਮਾਲੀ ਨੁਕਸਾਨ ਤੇ ਨਹੀਂ ਹੋਇਆ? ਇਕੱਲਾ ਘਰ ਦਾ ਹੀ ਸਮਾਨ ਹੋਇਆ, ਕਿਸੇ ਦਾ ਜਾਨ ਤੇ ਖਤਰਾ ਨਹੀਂ ਸੀ ਕਿਸੇ ਦਾ, ਹੋਰ ਤੇ ਕੋਈ ਨੁਕਸਾਨ ਤੇ ਨਹੀਂ ਹੋਇਆ?
ਜਾਨੀ ਨੁਕਸਾਨ ਤੇ ਕੋਈ ਨਹੀਂ, ਮਾਲੀ ਬਹੁਤ ਜ਼ਿਆਦਾ ਹੋਇਆ ਉਹਦਾ। ਮਤਲਬ ਕਹਿਣ ਦਾ ਭਾਵ ਇਹ ਆ ਵੀ ਮੇਨ ਲਾ ਲਓ ਆਪਾਂ ਸਰਕਲ ਸ਼ਾਰਟ ਹੋਇਆ ਵਾ। ਸਰਕਲ ਸ਼ਾਰਟ ਦੇ ਵਿੱਚ ਇਹ ਹੋ ਸਕਦਾ ਵੀ ਆਪਾਂ ਗੌਰਮੈਂਟ ਨੂੰ ਉਹ ਕਹਿ ਸਕਦੇ ਭਾਈ ਸਾਹਿਬ ਜੀ ਵੇਖੋ ਬਿਜਲੀ ਦਾ ਬਿੱਲ ਭਰੀਦਾ ਉਹ 'ਤੇ GST ਲੱਗੀ ਹੁੰਦੀ ਆ, GST ਤੇ ਪਲੱਸ ਚੁੰਗੀ ਲੱਗੀ ਹੁੰਦੀ ਜਿਹੜੀ ਕਿ ਪੰਜਾਬ 'ਚ ਚੁੰਗੀ ਹੈ ਹੀ ਨਹੀਂ ਗੀ, ਅਸੀਂ ਉਹ ਵੀ ਪੇ ਕਰਦੇ ਹਾਂ।
ਬਿਲਕੁਲ।
ਬਿਜਲੀ ਦੇ ਨਾਲ GST plus state tax, ਚੁੰਗੀ ਟੈਕਸ, ਸਟੇਟ ਟੈਕਸ ਤੇ ਰੋਡ ਟੈਕਸ ਸਾਰਾ ਭਰਦੇ ਆ। ਤਾਰਾਂ ਹੀ ਸਰਕਲ ਛਾੜ, ਮੰਨ ਲਓ ਬਿਜਲੀ ਫੈਕਚਰ ਹੁੰਦੀ ਆ, ਮੇਰੇ ਘਰ ਵੀ ਪੈ ਸਕਦਾ। ਇਹਨਾਂ ਦੇ ਜੇ ਮੰਨ ਲਓ ਕੁਛ ਹੈਗਾ ਵਾ, ਇਹਨਾਂ ਦੇ ਅੰਦਰ ਹੋਇਆ, ਇਹਨਾਂ ਦੇ ਤਾਰਾਂ ਨਹੀਂ ਚੱਲ ਸਕੀਆਂ ਜਾਂ ਕੁਛ ਵੀ ਆ, ਪਰ ਗੌਰਮੈਂਟ ਦਾ ਕੰਮ ਹੈ ਨਾ, ਸਰਕਲ ਸ਼ਾਰਟ ਹੁੰਦੇ ਆ ਤੇ ਪਿੱਛੋਂ ਤਾਰਾਂ ਜੁੜੀਆਂ ਵਾ। ਹੁਣ ਹੀ ਵੇਖ ਲਓ ਵੀ ਹੁਣ ਤੁਸੀਂ ਜਦੋਂ ਦੇ ਆਏ ਜੇ, ਕਦੋਂ ਦੀ ਬੱਤੀ ਕਿੰਨਾ ਚਿਰ ਨਹੀਂ ਆਈ ਇੱਥੇ ਆ। ਹੁਣ ਮਸਾਂ ਜਾ ਕੇ ਬੱਤੀ ਆਈ ਆ, ਉਹ ਵੀ ਝਮੱਕੇ ਮਾਰਨ ਡਈ ਆ। ਉੱਪਰ ਲਾਈਟ ਵੇਖ ਲਓ, ਝਮੱਕੇ ਜਿਹੇ ਮਾਰੀ ਜਾਂਦੀ, ਇੱਦਾਂ ਬੱਤੀ ਫਲਕਚੁਏਟ ਕਰਦੀ ਆ।
ਤੇ ਮੈਨੂੰ ਇਸ ਤੋਂ ਵੀ ਕਹਿੰਦੇ ਵੀ ਪਿਤਾ ਦਾ ਸਾਇਆ ਸਿਰ ਤੇ ਹੈ ਨਹੀਂ ਆ ਭਾਈ ਸਾਹਿਬ ਦੇ, ਕਹਿੰਦੇ ਦੋਵਾਂ ਜੀਆਂ ਤੇ ਬੜੀ ਜ਼ਿੰਮੇਵਾਰੀ ਆ ਘਰ ਦੀ, ਕਿਉਂਕਿ ਪਤਨੀ ਵੀ ਨਾਲ ਮੋਢੇ ਨਾਲ ਮੋਢਾ ਲਗਾ ਕੇ ਕੰਮ ਕਰਦੀ ਸੀ ਤੇ ਬੱਚੇ ਪਾਲੇ ਸੀ। ਕਹਿੰਦੇ ਕਿ ਮਸਾਂ ਹੀ ਟਾਈਮ ਦਾ ਗੁਜ਼ਾਰਾ ਹੋ ਰਿਹਾ ਸੀ, ਦੋ ਟਾਈਮ ਦੀ ਰੋਟੀ ਜਿਹੜੀ ਮਸਾਂ ਪੂਰੀ ਹੁੰਦੀ ਸੀ। ਪਰ ਜਦੋਂ ਇਸ ਤਰ੍ਹਾਂ ਦੇ ਹਾਲਾਤ ਹੋ ਗਏ ਨੇ, ਕੀ ਲੱਗਦਾ ਸੀ ਵੀ ਇਸ ਤਰ੍ਹਾਂ ਦੇ ਹਾਲਾਤ ਤੋਂ ਬਾਅਦ ਬੰਦਾ ਉੱਠ ਸਕਦਾ ਵਾ ਕਿਤੇ, ਫਿਰ ਬੰਦਾ ਸਟੈਂਡ ਹੋ ਸਕਦਾ?
ਮਹਾਰਾਜ, ਇੱਦਾਂ ਦਾ ਹਾਲਾਤ ਤੇ ਮਹਾਰਾਜ ਦੁਸ਼ਮਣ ਤੇ ਵੀ ਨਾ ਲਿਆਵੇ। ਜੋ ਹੋਇਆ, ਚਲੋ ਮਿਹਨਤ ਕਰਨ ਦੇ, ਬਣਾਉਣ ਦੇ, ਠੀਕ ਹੈ, ਬਣਾਇਆ ਅਗਲੇ ਨੇ। ਹਰ ਕੋਈ ਕਹਿੰਦਾ ਵੀ ਮੇਰੇ ਆਪਣੇ ਬੱਚਿਆਂ ਵਾਸਤੇ ਬਣਾਵਾਂ। ਹੁਣ ਇਹਨਾਂ ਨੂੰ ਥੋੜ੍ਹੀ ਪਤਾ ਵੀ ਅਸੀਂ ਘਰੋਂ ਬੂਹਾ ਮਾਰ ਕੇ ਚੱਲੇ ਤੇ ਸਾਡੇ ਘਰ ਪਿੱਛੋਂ ਆਹ ਹੋ ਜੂ। ਹੁਣ ਅਸੀਂ ਗਲੀ ਗੁਆਂਢ ਆ, ਸਾਡੇ ਮਨ 'ਚ ਹੋਵੇ ਵੀ ਅਸੀਂ ਕਿਉਂ ਕਰੀਏ, ਸਾਨੂੰ ਕੀ ਲੋੜ ਪਈ ਆ, ਆਪੇ ਅਗਲੇ ਦਾ ਘਰ ਆ। ਪਰ ਲੇਕਿਨ ਨਹੀਂ, ਗਲੀ ਗੁਆਂਢ ਦਾ ਮਤਲਬ ਬਣਦਾ ਵੀ ਅਗਲੇ ਨੂੰ ਇਤਲਾਹ ਕੀਤੀ ਜਾਵੇ, ਜਿੰਨੀ ਹੋ ਸਕਦੀ ਕਰੋ। ਇਹ ਨਾ ਵੀ ਆਉਂਦੇ ਤਾਂ ਆਪਾਂ ਫਿਰ ਆਪਾਂ ਆਪਣੇ ਦਿਮਾਗ 'ਚ ਸੋਚ ਲਿਆ ਵੀ ਇਹਦਾ ਮੈਂ ਜਿੰਦਰਾ ਤੋੜ ਦੇਣਾ ਹਥੌੜਾ ਮਾਰ ਕੇ, ਵੀ ਜੇ ਲੇਟ ਹੁੰਦਾ ਤੇ। ਪਰ ਸਿਰਫ ਇਹ ਵੀ ਅਗਲਾ ਮੌਕੇ ਤੇ ਆ ਜੇ ਤੇ ਸਭ ਤੋਂ ਬੈਟਰ ਆ, ਵੀ ਚਾਬੀ ਨਾਲ ਨਾ ਹੁੰਦਾ ਤੇ ਫਿਰ ਅਸੀਂ ਜਿੰਦਰਾ ਤੋੜ ਕੇ ਆਪ ਅੰਦਰ ਵੜ ਜਾਣਾ ਸੀ, ਕਿਉਂਕਿ ਅਸੀਂ ਗਲੀ ਗੁਆਂਢ ਹੈ ਮਹਾਰਾਜ। ਮੰਨ ਲਓ ਇੱਧਰ ਲੱਗੀ ਹੈ, ਉੱਧਰੋਂ ਵੱਧਦੀ ਵੱਧਦੀ ਬਾਹਰ ਨੂੰ ਇੱਧਰ ਵੀ ਜਾ ਸਕਦੀ ਸੀ, ਉੱਧਰ ਵੀ ਜਾ ਸਕਦੀ ਸੀ। ਸਰਕਲ ਸ਼ਾਰਟ ਤੇ ਕਿਤੇ ਵੀ ਤੁਰ ਸਕਦਾ ਅਗਾਂਹ।
ਜਿਵੇਂ ਵੀਰ ਨੇ ਕਿਹਾ ਵੀ ਅੰਦਰ ਸਿਲੰਡਰ ਪਏ ਸੀ ਭਰੇ, ਰੱਬ ਨਾ ਕਰੇ ਤੁਸੀਂ ਜਾਂ ਸਮੇਂ ਸਿਰ ਨਾ ਆਉਂਦੇ ਜਾਂ ਬੂਹਾ ਨਾ ਖੋਲ੍ਹਦੇ ਤੇ ਲੱਗਦਾ ਸੀ ਸਿਲੰਡਰ ਫਟ ਜਾਣਾ ਸੀ ਤੇ ਹੋਰ ਘਰਾਂ ਦਾ ਨੁਕਸਾਨ ਵੀ ਹੋ ਸਕਦਾ ਸੀ।
ਬਿਲਕੁਲ ਮਹਾਰਾਜ, ਸਿਲੰਡਰ ਨੂੰ ਤੇ ਮਾੜੀ ਜਿਹੀ ਭੁੰਕੀ ਚਾਹੀਦੀ ਆ। ਇਹ ਵੀ ਕਿਚਨ ਤੱਕ ਅੱਗ ਨਹੀਂ ਪਹੁੰਚੀ, ਪਿਛਲੇ ਕਮਰੇ ਤੱਕ ਰਹੀ ਅਜੇ। ਜੇ ਕਿਚਨ ਤੱਕ ਪਹੁੰਚ ਜਾਂਦੀ ਤੇ ਸਿਲੰਡਰ ਨੈਚੁਰਲੀ ਬਲਾਸਟ ਸੀ। ਜੇ ਉਹ ਬਲਾਸਟ ਹੁੰਦਾ ਤੇ ਮਹਾਰਾਜ ਆਂਢ ਗੁਆਂਢ ਵੀ ਬਲਾਸਟ ਸੀ, ਤੇ ਨਾ ਸਾਨੂੰ ਕਿ LPG ਵਾਲਿਆਂ ਨੇ ਆਣ ਕੇ ਇੰਸ਼ੋਰੈਂਸ ਦੇਣੀ ਸੀ, ਜਦ ਕਿ ਇਹਦੀ ਇੰਸ਼ੋਰੈਂਸ ਹੁੰਦੀ ਆ। ਇਹ ਆਮ ਲੋਕਾਂ ਨੂੰ ਨਹੀਂ ਪਤਾ, ਸਿਲੰਡਰ ਦੀ ਇੰਸ਼ੋਰੈਂਸ ਹੁੰਦੀ ਆ ਸਿਲੰਡਰ ਦੇ। ਚਲੋ ਬਾਕੀ ਬਚਾਅ ਗਿਆ, ਵਧੀਆ ਵਾ। ਗਲੀ ਗੁਆਂਢ ਹੋਣ ਕਰਕੇ ਜੋ ਸਾਡੇ ਕੋਲ ਹੋ ਸਕਿਆ ਆਪਣੀ ਜਾਨ ਲਾ ਕੇ ਵੀ ਕੀਤਾ ਵੱਧ ਤੋਂ ਵੱਧ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੇ ਜਾਂਦੇ ਜਾਂਦੇ ਸਰਕਾਰ ਨੂੰ ਕੀ ਅਪੀਲ ਕਰਨਾ ਚਾਹੋਗੇ, ਕੀ ਬੇਨਤੀ ਕਰਨਾ ਚਾਹੋਗੇ ਦਰਸ਼ਕਾਂ 'ਚ? ਜ਼ਰੂਰ ਸਾਡੇ ਸਾਹਮਣੇ ਅਪੀਲ ਜ਼ਰੂਰ ਕਰ ਦਿਓ, ਕੀ ਪਰਿਵਾਰ ਦਾ ਮੁਆਵਜ਼ਾ ਜਾਂ ਪਰਿਵਾਰ ਦੀ ਕਿਸ ਤਰ੍ਹਾਂ ਹੈਲਪ ਹੋਣੀ ਚਾਹੀਦੀ ਹੈ?
ਵੇਖੋ ਜੀ, ਜੇ ਗੌਰਮੈਂਟ ਦੇ ਕੋਲ ਕੋਈ ਸੁਵਿਧਾ ਆਉਂਦੀ ਆ, ਆਉਂਦੀ ਵੀ ਆ, ਇਹ ਨਹੀਂ ਵੀ ਨਹੀਂ ਆਉਂਦੀ। ਤਗੜਿਆਂ ਬੰਦਿਆਂ ਨੂੰ ਦਿੱਤੀ ਜਾਂਦੀ, ਮਾੜੇ ਬੰਦੇ ਨੂੰ ਨਹੀਂ ਜੇ ਮਿਲਦੀ ਛੇਤੀ, ਕਿਉਂਕਿ ਸਾਡੀ ਪਹੁੰਚ ਹੀ ਨਹੀਂ ਹੈਗੀ ਉੱਥੋਂ ਤੱਕ। ਜੇ ਉਹ ਕਰ ਸਕਦੇ ਨੇ ਤੇ ਸਭ ਤੋਂ ਵਧੀਆ ਹੈਗਾ, ਦੇਣੀ ਚਾਹੀਦੀ ਆ। ਮਿਹਨਤ ਕੀਤੀ ਅਗਲੇ ਨੇ, ਮਿਹਨਤ ਕਰ ਕਰ ਬਣਾਇਆ ਵਾ। ਸ਼ਾਹੂਕਾਰ ਦਾ ਹੋਇਆ ਹੁੰਦਾ ਤੇ ਮਹਾਰਾਜ ਸਰਕਾਰਾਂ ਹੁਣ ਨੂੰ ਆਪ ਆ ਜਾਂਦੀਆਂ।
ਮਾੜੇ ਬੰਦੇ ਦਾ ਹੋਇਆ ਤੇ ਉਹ ਛੇਤੀ ਬੰਦਾ ਕੋਈ ਨਹੀਂ ਆਉਂਦਾ। ਇਹ ਤੁਹਾਡਾ ਸ਼ੁਕਰੀਆ ਵੀ ਤੁਸੀਂ ਆ ਗਏ ਜੀ।
ਬਿਲਕੁਲ ਜੀ, ਤੁਸੀਂ ਗੱਲ ਕੀਤੀ, ਸ਼ਾਹੂਕਾਰ ਦੀ ਗੱਲ ਕੀਤੀ, ਲੀਡਰਾਂ ਦੀ ਗੱਲ ਕੀਤੀ ਆ। ਅਜੇ ਕੁਮਾਰ, ਥੋੜ੍ਹਾ ਮੇਰੇ ਲਾਗੇ ਆ ਜਾਓ। ਤੁਸੀਂ ਹਮੇਸ਼ਾ ਸਰਕਾਰਾਂ ਦੀ ਗੱਲਾਂ ਕਰਦੇ ਹੋ, ਲੋਕਾਂ ਦੇ ਨਾਲ ਖੜ੍ਹਦੇ ਹੋ। ਅੱਜ ਤੁਹਾਡੇ ਨਾਲ ਕਿੰਨੇ ਕੁ ਲੋਕ ਖੜ੍ਹ ਗਏ ਨਾ ਦਰਸ਼ਕਾਂ ਨੂੰ ਸਾਂਝਾ ਕਰਦੇ ਹੋ। ਬੜੀ ਵੱਡੀ ਤੁਹਾਨੂੰ ਲੋਕ ਚਾਹਣ ਵਾਲੇ ਵੀ ਨੇ, ਬੜੇ ਤੁਹਾਨੂੰ ਲੋਕ ਪਿਆਰ ਵੀ ਕਰਦੇ ਨੇ, ਲੀਡਰਾਂ ਨਾਲ ਵੀ ਤੁਹਾਡਾ ਬੜਾ ਬਹਿਣ ਖਲੋਣ ਆ। ਜਦੋਂ ਤੁਹਾਡੀ ਇਸ ਬਾਰੇ ਪਤਾ ਲੱਗਾ, ਕੋਈ ਲੀਡਰ ਆ ਕੇ ਖੜ੍ਹਿਆ ਆ ਕੇ ਸਮੇਂ ਨਾਲ ਤੁਹਾਡੇ, ਕੋਈ ਜਿਹੜੇ ਤੁਹਾਡੇ ਚਾਹਣ ਵਾਲੇ ਸੀ, ਕਿੰਨੇ ਆ ਕੇ ਤੁਹਾਡੇ ਸਾਥ ਦਿੱਤਾ?
ਜੀ, ਇਸ ਦੁਪਹਿਰੇ ਤੇ ਸਾਰੇ ਹੀ ਆਏ ਸੀ, ਜਿੰਨੇ ਵੀ ਇਲਾਕੇ ਵਾਲੇ ਵੀ ਸੀਗੇ, ਆਂਢੀ ਗੁਆਂਢੀ ਜਿੰਨੇ ਵੀ ਹੈਗੇ ਸੀ, ਕਿਉਂਕਿ ਉਸ ਟਾਈਮ 'ਤੇ ਪਹੁੰਚ ਲਈ ਪਈ ਸੀ, ਕਿਸੇ ਨੂੰ ਇਤਲਾਹ ਹੀ ਨਹੀਂ ਕੀਤੀ ਨਾ ਫੋਨ ਕੀਤੇ। ਜਿਨ੍ਹਾਂ ਜਿਨ੍ਹਾਂ ਨੂੰ ਵੀ ਪਤਾ ਲੱਗਦਾ ਸੀ ਉਹ ਭੱਜੇ ਹੀ ਜਾਂਦੇ ਸੀ। ਸਾਡੇ ਬਾਹਰੋਂ ਆਂਢ ਗੁਆਂਢ ਆਏ, ਸਾਰੇ ਰਿਸ਼ਤੇਦਾਰ ਆਏ, ਲੀਡਰਾਂ ਦੇ ਉਹ ਘਰੋਂ ਉਹ ਵੀ ਹੁਣੀ ਆਏ ਸੀ, ਡਾਕਟਰ ਸਾਹਿਬ ਦੀ ਕੋਠੀਓਂ ਸਾਰੇ ਆਏ ਸੀ ਬੰਦੇ, ਉਹ ਵੀ ਹੋ ਕੇ ਗਏ, ਦੁਪਹਿਰੇ ਬਹਿ ਗਏ ਘੰਟਾ। ਅਤੇ ਡਾਕਟਰ ਸਾਹਿਬ ਇੱਥੇ ਲਾਗੇ ਹੈਗੇ ਨਹੀਂ, ਸ਼ਹਿਰ 'ਚ ਨਹੀਂ ਤਾਂ ਉਹਨਾਂ ਨੇ ਵੀ ਆ ਜਾਣਾ ਸੀ, ਸ਼ਾਇਦ ਕੱਲ੍ਹ ਆ ਜਾਣ, ਕਿਉਂਕਿ ਮੈਂ ਉਹਨਾਂ ਨੂੰ ਫਟਾਫਟ ਪਹਿਲਾਂ ਸਭ ਤੋਂ ਪਹਿਲਾਂ ਉਹਨਾਂ ਨੂੰ ਵੀ ਫੋਨ ਮਾਰਿਆ ਸੀ, ਫਿਰ ਉਹਨਾਂ ਨੇ ਫਿਰ ਬੋਬੀ ਨੂੰ ਆਪਣੇ ਪੀਏ ਨੂੰ ਭੇਜਿਆ, ਉਹ ਘਰ ਹੋ ਕੇ ਗਿਆ। ਫਿਰ ਹੋਰ ਵੀ ਆਪਣੇ ਇਲਾਕੇ ਦੇ ਬੰਦੇ ਸਾਰੇ ਮੋਹਤਬਾਰ ਆਏ ਸੀ। ਫਿਰ ਮੇਰੇ ਯਾਰ ਦੋਸਤ ਵੀ ਜਿਹੜੇ ਜਿੰਨੇ ਕੁ ਹੈਗੇ ਸੀ, ਮੈਂ ਫੋਨ ਕਿਸੇ ਨੂੰ ਨਹੀਂ ਕੀਤਾ, ਜਿਹਨੂੰ ਪਤਾ ਲੱਗਦਾ ਸੀ ਉਹ ਆ ਜਾਂਦਾ ਸੀ, ਕਿਉਂਕਿ ਅੱਜ ਕੰਮ ਹੀ ਉਸ ਤਰ੍ਹਾਂ ਸੀ, ਮੈਂ ਫੋਨ ਕਰ ਹੀ ਨਹੀਂ ਸਕਦਾ ਸੀ, ਟਾਈਮ ਹੀ ਨਹੀਂ ਸੀ। ਅਸੀਂ ਸਿਰਫ ਆਪਣੀ ਪਹੁੰਚ ਲਈ 'ਚ ਪਏ ਕਿ ਅੱਗ ਬੁਝਾਈਏ। ਅਤੇ ਇਸ ਕਰਕੇ ਮੈਂ ਤਾਂ ਇਹੀ ਆ ਕਿ ਦੁਸ਼ਮਣ ਦਾ ਵੀ ਕਦੀ ਇਹ ਨਾ ਹੋਵੇ। ਮੈਂ ਹਮੇਸ਼ਾ ਹੀ ਲੋਕਾਂ ਦੀ ਸੇਵਾ ਕੀਤੀ ਹੈ, ਤੁਸੀਂ ਮੇਰੀ ਇੰਟਰਵਿਊ ਲੈਂਦੇ ਰਹੇ, ਲੋਕਾਂ ਦੀ ਮਦਦ ਕੀਤੀ ਹੈ, ਲੋਕਾਂ ਨਾਲ ਖਲੋਤਾ ਹੀ ਹਾਂ। ਅਤੇ ਇਹ ਆ ਕਿ ਹੁਣ ਸਰਕਾਰ ਦਾ ਫਰਜ਼ ਬਣਦਾ, ਅਗਰ ਸਾਡੇ ਨਾਲ ਖਲੋਣਾ ਤਾਂ ਖਲੋਵੇ, ਨਹੀਂ ਖਲੋਣਾ ਤਾਂ ਅਸੀਂ ਤਾਂ ਅੱਜ ਵੀ ਆਪਣੇ ਪੈਰਾਂ 'ਤੇ ਖਲੋ ਹੀ ਜਾਣਾ ਫਿਰ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਹਾਲਾਤ ਦੇਖ ਲਏ ਕੀ ਨੇ ਅੰਮ੍ਰਿਤਸਰ ਦੇ ਗੁਰੂ ਨਾਨਕਪੁਰਾ ਗਲੀ ਨੰਬਰ 2 ਦੀਆਂ, ਤੁਹਾਨੂੰ ਤਸਵੀਰਾਂ ਵਿਖਾਈਆਂ ਵਾ ਕਿਸ ਤਰ੍ਹਾਂ ਘਰ ਦਾ ਸਾਰਾ ਸਮਾਨ ਜਿਹੜਾ ਸੜ ਕੇ ਸੁਆਹ ਹੋ ਚੁੱਕਿਆ। ਬੜੀ ਮਿਹਨਤ ਦੇ ਨਾਲ ਘਰ ਤਿਆਰ ਕੀਤਾ ਸੀ। ਕਹਿੰਦੇ ਕੱਖਾਂ ਦੀ ਕੁੱਲੀ ਜਿਹੜੀ ਹੁੰਦੀ ਨਾ, ਉਹ ਵੀ ਬੜੀ ਮੁਸ਼ਕਲ ਜਿਹੜਾ ਤਿਆਰ ਕਰਦੇ ਨੇ। ਤੁਸੀਂ ਦੇਖਿਆ ਕਿਸੇ ਦਾ ਆਲ੍ਹਣਾ ਹੁੰਦਾ ਪੰਛੀ ਦਾ, ਉਹ ਕਿੱਦਾਂ ਤਿਲ ਤਿਲ ਕਰਕੇ, ਤੀਲਾ ਤੀਲਾ ਕਰਕੇ ਜਿਹੜਾ ਉਹ ਆਪਣਾ ਆਲ੍ਹਣਾ ਤਿਆਰ ਕਰਦਾ ਵਾ। ਪਰ ਅੱਜ ਹਾਲਾਤ ਦੇਖ ਲਓ ਤੁਸੀਂ ਕੀ ਨੇ, ਘਰ ਦਾ ਸਾਰਾ ਸਮਾਨ ਸਾਰਾ ਸੜ ਕੇ ਸੁਆਹ ਹੋ ਚੁੱਕਿਆ। ਪਰ ਤੁਹਾਡੇ ਸਾਥ ਦੀ ਲੋੜ ਆ। ਸਰਕਾਰ ਨੂੰ ਵੀ ਅਪੀਲ ਕੀਤੀ ਆ ਕਿ ਇਸ ਪਰਿਵਾਰ ਦਾ ਜੋ ਬਣਦਾ ਮੁਆਵਜ਼ਾ ਜ਼ਰੂਰ ਦਿੱਤਾ ਜਾਵੇ, ਕਿਉਂਕਿ ਮਿਹਨਤਕਸ਼ ਲੋਕ ਨੇ, ਦੋਵੇਂ ਜੀ ਮਿਹਨਤ ਕਰਦੇ ਨੇ, ਫਿਰ ਜਾ ਕੇ ਪਰਿਵਾਰ ਦਾ ਗੁਜ਼ਾਰਾ ਚੱਲਦਾ। ਘਰ ਵਿੱਚ ਕੋਈ ਸਿਆਣਾ ਵੀ ਹੈ ਨਹੀਂ, ਜਾਂ ਕਹਿ ਲਓ ਘਰ ਦਾ ਮੁਖੀਆ ਜਿਹੜੇ ਇਹਨਾਂ ਦੇ ਪਿਤਾ ਜੀ, ਉਹਨਾਂ ਦੀ ਮੌਤ ਹੋ ਚੁੱਕੀ ਆ। ਛੋਟਾ ਜਿਹਾ ਪਰਿਵਾਰ ਆ, ਹੱਸਦਾ ਵੱਸਦਾ ਪਰਿਵਾਰ ਸੀ, ਪਰ ਲੱਗਦਾ ਅੱਜ ਪਰਿਵਾਰ ਨੂੰ ਕਿਸੇ ਦੀ ਨਜ਼ਰ ਲੱਗ ਗਈ ਆ, ਕੀ ਹਾਲਾਤ ਹੋ ਗਏ ਨੇ। ਇਸ ਕਰਕੇ ਸਾਡੀ ਸਰਕਾਰ ਅਗਾੜੀ ਖਾਸ ਕਰਕੇ ਅਪੀਲ ਆ ਵੀ ਇਸ ਪਰਿਵਾਰ ਦਾ ਜੋ ਬਣਦਾ ਮਾਣ ਸਤਿਕਾਰ ਆ, ਜੋ ਮੁਆਵਜ਼ਾ ਵਾ, ਉਹ ਦਿੱਤਾ ਜਾਵੇ, ਤਾਂ ਜੋ ਕਿ ਪਰਿਵਾਰ ਦਾ ਨੁਕਸਾਨ ਜਿਹੜਾ ਉਹ ਪੂਰਾ ਹੋ ਸਕੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, Punjabi Lok Channel, ਅੰਮ੍ਰਿਤਸਰ।